Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਸਟਾਰਟ ਕਰ ਰਹੇ ਹਾਂ ਸਾਡੀ ਕਲਾਸ, ਤੇ ਕਲਾਸ ਤੋਂ ਪਹਿਲਾਂ Pratap Academy ਦੇ ਕੋਰਸ ਚੱਲ ਰਹੇ ਨੇ, ਜਿਹੜੇ ਤੁਹਾਨੂੰ ਲਾਈਵ ਵੀ ਮਿਲਣਗੇ ਤੇ ਰਿਕਾਰਡ ਵੀ ਮਿਲਣਗੇ ਸਾਰੀਆਂ ਕਲਾਸਾਂ। ਤੇ ਜਿਹੜੇ ਵੀ ਬੱਚੇ ਨੇ ਕੋਰਸ ਬਾਰੇ ਕੁਝ ਵੀ ਪਤਾ ਕਰਨਾ ਹੋਵੇ, ਇਸ ਨੰਬਰਾਂ ਤੇ ਕਾਲ ਕਰਕੇ ਕੋਰਸ ਬਾਰੇ ਪਤਾ ਕਰ ਸਕਦੇ ਨੇ। ਟੈਲੀਗ੍ਰਾਮ ਦੇ ਵਿੱਚ ਐਡ, ਟੈਲੀਗ੍ਰਾਮ ਗਰੁੱਪ 'ਚ ਐਡ ਹੋ ਸਕਦੇ ਹੋ, ਇੰਸਟਾਗ੍ਰਾਮ ਨਾਲ ਐਡ ਹੋ ਸਕਦੇ ਹੋ ਤੇ ਇਸ ਐਪ ਡਾਊਨਲੋਡ ਕਰਕੇ Pratap Academy ਦਾ ਕੋਰਸ ਤੁਸੀਂ ਬਾਈ ਕਰ ਸਕਦੇ ਹੋ। ਕੋਈ ਵੀ ਹੋਰ ਤੁਸੀਂ ਵੇਖ ਪੁੱਛਣਾ ਹੋਵੇ, ਡਿਸਕਾਊਂਟ ਵਗੈਰਾ ਜਾਂ ਮਤਲਬ ਜੋ ਵੀ ਤੁਹਾਡੀ ਇਨਕੁਆਰੀ ਹੋਈ, ਤਾਂ ਇਸ ਨੰਬਰਾਂ ਤੇ ਤੁਸੀਂ ਪੁੱਛ ਸਕਦੇ ਹੋ। ਜੇ ਤੁਹਾਨੂੰ ਕੋਈ ਡਾਊਟ ਹੋਵੇ YouTube ਦੀਆਂ ਕਲਾਸਾਂ ਜਾਂ ਕੁਝ ਵੀ, ਤਾਂ ਇਸ ਨੰਬਰਾਂ ਦੇ ਉੱਪਰ ਆਪਣਾ ਡਾਊਟ ਭੇਜ ਸਕਦੇ ਹੋ ਤਾਂ ਤੁਹਾਨੂੰ ਆਨਸਰ ਮਿਲ ਜੂਗਾ। ਕੋਈ ਵੀ ਤੁਸੀਂ ਇਨਕੁਆਰੀ ਕਰਨੀ ਹੋਵੇ ਤਾਂ ਇਸ ਨੰਬਰ, ਇਹ ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਕਰ ਸਕਦੇ ਹੋ। ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈ। ਸਟਾਰਟਿੰਗ ਦੇ ਵਿੱਚ ਸਾਡੇ ਕੋਲ ਹੈ Punjab ਜੀਕੇ, ਤੇ Punjab ਜੀਕੇ ਦੇ ਵਿੱਚ ਪਹਿਲਾ ਸਵਾਲ, ਵੀਡੀਓ ਰੋਕ ਕੇ ਆਨਸਰ ਕਰੋ, ਕਿਹੜਾ ਜੁੱਟ ਗਲਤ ਹੈ? ਇਹ ਚਾਰ ਹੈਗੀਆਂ ਸਾਡੇ ਕੋਲੇ ਰਚਨਾਵਾਂ, ਓਕੇ, ਇਹ ਬੁੱਕਸ ਦੇ ਨਾਮ ਨੇ ਤੇ ਇਹ ਲੇਖਕਾਂ ਦੇ ਨਾਮ ਨੇ। ਇਹਨਾਂ ਦੇ ਵਿੱਚੋਂ ਕਿਹੜਾ ਜੁੱਟ ਗਲਤ ਹੈ? ਜ਼ਫਰਨਾਮਾ ਇਹ ਰਣਜੀਤ ਸਿੰਘ ਦੀਵਾਨ ਅਮਰਨਾਥ ਦੀ ਰਚਨਾ ਹੈ। ਤਵਾਰੀਖ ਇਹ ਪੰਜਾਬ ਬੂਟਾ ਸ਼ਾਹ ਦੀ ਆ। ਤਵਾਰੀਖ ਇਹ ਸਿੱਖਾਂ ਖੁਸ਼ ਵਖਤ ਰਾਏ ਦੀ ਆ। ਜੰਗਨਾਮਾ ਗਿਆਨੀ ਗਿਆਨ ਸਿੰਘ ਦਾ। ਇਹ ਚਾਰੇ ਤੁਸੀਂ ਨੋਟ ਕਰਕੇ ਰੱਖਣੀ ਆ, ਓਕੇ। ਸਾਨੂੰ ਪੁੱਛਣਗੇ, ਕਿਉਂਕਿ ਜਦੋਂ ਵੀ ਆਪਾਂ ਇਤਿਹਾਸ ਪੜ੍ਹਦੇ ਆ ਨਾ, ਇਹ ਜਿਹੜੇ ਉਹਨਾਂ ਦੇ ਸਮਕਾਲੀ ਹੁੰਦੇ ਨੇ, ਠੀਕ ਆ, ਇਹ ਸਾਰੇ ਇੱਕ ਦੂਜੇ ਦੇ ਸਮਕਾਲੀ ਸੀਗੇ, ਤਾਂ ਇੱਥੋਂ ਸਾਨੂੰ ਸਹੀ ਸਹੀ ਜਾਣਕਾਰੀ ਮਿਲ ਜਾਂਦੀ ਆ। ਤਾਂ ਇਹਨਾਂ ਦੇ ਵਿੱਚੋਂ ਸੱਸਾ ਗਲਤ ਆ, ਕਿਉਂਕਿ ਜੰਗਨਾਮਾ ਗਿਆਨੀ ਗਿਆਨ ਸਿੰਘ ਦੀ ਰਚਨਾ ਨਹੀਂ ਹੈ। ਜੰਗਨਾਮਾ ਰਚਨਾ ਹੈਗੀ ਆ ਕਾਜੀ ਨੂਰ ਮੁਹੰਮਦ ਦੀ, ਕਾਜੀ ਨੂਰ ਮੁਹੰਮਦ। ਓਕੇ, ਇਹ ਤੇ ਅੱਗੇ ਵੀ ਆਊਗਾ ਸਵਾਲ, ਇਹ ਤੁਸੀਂ ਯਾਦ ਰੱਖਣਾ। ਇਹਦੇ ਵਿੱਚ ਕੀ ਸੀ ਜੰਗਨਾਮਾ, ਕਿਹਦੀ ਮਤਲਬ ਕਹਿੰਦੇ ਕਿਹਦਾ ਅੱਖੀ ਡਿੱਠਾ ਹਾਲ ਆ, ਕਿ ਮਹਾਰਾਜਾ ਰਣਜੀਤ ਸਿੰਘ ਦੇ ਮਤਲਬ ਟਾਈਮ ਦਾ ਦੱਸਿਆ ਹੋਇਆ ਜਾਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦਾ ਦੱਸਿਆ ਹੋਇਆ, ਨਾਦਰ ਸ਼ਾਹ ਦੇ ਅਟੈਕ ਦੱਸੇ ਹੋਏ ਨੇ ਜਾਂ ਅਬਦਾਲੀ ਦੇ ਅਟੈਕ ਦੱਸੇ ਹੋਏ ਨੇ। ਜੰਗਨਾਮੇ ਦੇ ਵਿੱਚ ਅਬਦਾਲੀ ਨੇ ਸਾਡੇ ਵੀਹ ਸਾਲ ਲਗਾਤਾਰ ਹਮਲੇ ਕਰੇ, ਟੋਟਲ ਸਾਡੇ ਅੱਠ ਹਮਲੇ ਕਰੇ। ਤਾਂ ਜਿਹੜਾ ਇਹ ਸੀਗਾ ਸਾਡੇ ਅਬਦਾਲੀ ਸੀਗਾ, ਅਬਦਾਲੀ ਨੇ ਜਦੋਂ ਹਮਲੇ ਕੀਤੇ ਨੇ ਉਹਨਾਂ ਦਾ ਅੱਖੀ ਦੇਖਿਆ ਹਾਲ। ਜੰਗਨਾਮਾ ਜਿਹੜੀ ਰਚਨਾ ਹੈਗੀ ਆ ਕਾਜੀ ਨੂਰ ਮੁਹੰਮਦ ਦੀ, ਉਹਦੇ ਵਿੱਚ ਅਬਦਾਲੀ ਦੇ ਹਮਲਿਆਂ ਦਾ, ਵੀਹ ਸਾਲ ਦੇ ਅੱਠ ਹਮਲਿਆਂ ਦਾ ਅੱਖੀ ਦੇਖਿਆ ਹੋਇਆ ਹਾਲ ਇਹਦੇ ਵਿੱਚ ਹੈਗਾ। ਬਾਕੀ ਤੇ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ, ਇਹ ਤੁਸੀਂ ਯਾਦ ਰੱਖਣਾ, ਇਹ ਇਹਨਾਂ ਦੀ ਰਚਨਾ ਨਹੀਂ ਹੈਗੀ, ਇਹ ਗਲਤ ਸੀਗਾ। ਬਾਕੀ ਤਿੰਨੇ ਉੱਪਰ ਵਾਲੇ ਇਹ ਵੀ ਆਪਦੇ ਨੋਟਸਾਂ ਦੇ ਵਿੱਚ ਐਡ ਕਰ ਲਓ, ਇਹ ਠੀਕ ਨਹੀਂ ਸਾਰੇ। ਗਲਤ ਕਥਨ ਦੀ ਚੋਣ ਕਰੋ, ਇਹ ਚਾਰਾਂ ਦੇ ਵਿੱਚੋਂ ਕਿਹੜਾ ਕਥਨ ਗਲਤ ਹੈ? ਬਾਬਾ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸੌ ਬਾਰਾਂ ਸ਼ਲੋਕ ਦਰਜ ਹਨ। ਬਾਬਾ ਫਰੀਦ ਜੀ ਦਾ ਸੰਬੰਧ ਚਿਸ਼ਤੀ ਸਿਲਸਿਲੇ ਨਾਲ ਸੀ। ਪੰਜਾਬੀ ਸਾਹਿਤ ਦਾ ਮੁੱਢ ਬਾਬਾ ਫਰੀਦ ਜੀ ਤੋਂ ਬੱਝਿਆ। ਆਪ ਜੀ ਨੂੰ ਪੰਜਾਬੀ ਸਾਹਿਤ ਦਾ ਪਹਿਲਾ ਕਵੀ ਮੰਨਿਆ ਜਾਂਦਾ ਹੈ। ਓਕੇ, ਬਾਬਾ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸੌ ਬਾਰਾਂ ਸ਼ਲੋਕ ਹਨ, ਆਪਣੇ ਸ਼ਲੋਕ। ਓਕੇ, ਇਹ ਤੁਹਾਡਾ ਸਹੀ ਆ। ਜੇ ਪੁੱਛ ਲੈਣ ਬਾਬਾ ਫਰੀਦ ਜੀ ਦੇ ਨਾਮ ਤੇ ਕਿੰਨੇ ਦਰਜ ਨੇ, ਬਾਬਾ ਫਰੀਦ ਜੀ ਦੇ ਨਾਮ ਤੇ ਹੈਗੇ ਨੇ ਇੱਕ ਸੌ ਤੀਹ ਦਰਜ, ਜਿਹਦੇ ਵਿੱਚੋਂ ਇਹਨਾਂ ਦੇ ਵਿੱਚੋਂ ਇੱਕ ਸੌ ਬਾਰਾਂ ਦਾ ਬਾਬੇ ਜੀ ਦੇ ਆਪਣੇ ਨੇ। ਓਕੇ, ਤੇ ਅਠਾਰਾਂ ਸਾਡੇ ਬਾਕੀ ਗੁਰੂ ਸਾਹਿਬਾਨਾਂ ਦੇ ਨੇ, ਜਿਹਦੇ ਵਿੱਚ ਟਿੱਪਣੀ ਕਰੀ ਹੋਈ ਆ ਬਾਬਾ ਫਰੀਦ ਜੀ ਦੇ ਸ਼ਲੋਕਾਂ ਤੇ। ਓਕੇ, ਬਾਬਾ ਫਰੀਦ ਜੀ ਦੇ ਨਾਮ ਤੇ ਇੱਕ ਸੌ ਤੀਹ ਨੇ, ਉਹਨਾਂ ਦੇ ਆਪਣੇ ਇੱਕ ਸੌ ਬਾਰਾਂ ਨੇ, ਇਹ ਗੱਲ ਦਾ ਧਿਆਨ ਰੱਖਣਾ। ਬਾਬਾ ਫਰੀਦ ਜੀ ਦਾ ਸੰਬੰਧ ਚਿਸ਼ਤੀ ਸਿਲਸਿਲੇ ਨਾਲ ਸੀ। ਹਾਂਜੀ। ਬਾਬਾ ਫਰੀਦ, ਪੰਜਾਬੀ ਸਾਹਿਤ ਦਾ ਮੁੱਢ ਬਾਬਾ ਫਰੀਦ ਜੀ ਤੋਂ ਵੱਜਦਾ, ਇਹ ਤੁਹਾਡਾ ਆਨਸਰ ਆਉਣਾ ਸੀ। ਪੰਜਾਬੀ ਸਾਹਿਤ ਦਾ ਮੁੱਢ ਨਾਥ ਜੋਗੀਆਂ ਤੋਂ ਵੱਜਦਾ, ਨਾ ਕਿ ਬਾਬਾ ਫਰੀਦ ਤੋਂ, ਨਾਥ ਜੋਗੀਆਂ ਤੋਂ। ਪਹਿਲਾ ਆ ਕਵੀ ਸਾਡੇ ਗੋਰਖਨਾਥ ਨੂੰ ਕਿਹਾ ਜਾਂਦਾ, ਨਾਥ ਜੋਗੀਆਂ ਤੋਂ ਪੰਜਾਬੀ ਸਾਹਿਤ ਦਾ ਮੁੱਢ ਵੱਜਦਾ। ਆਪ ਜੀ ਨੂੰ ਪੰਜਾਬੀ ਸਾਹਿਤ ਦਾ ਪਹਿਲਾ ਕਵੀ ਮੰਨਿਆ ਜਾਂਦਾ ਹੈ। ਹਾਂਜੀ, ਪੰਜਾਬੀ ਸਾਹਿਤ ਦਾ ਪਹਿਲਾ ਕਵੀ ਸਾਡੇ ਬਾਬਾ ਫਰੀਦ ਜੀ। ਕਿਹੜਾ ਕਥਨ ਗਲਤ ਹੈ? ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਕਥਨ ਗਲਤ ਆ? ਦੁੱਲਾ ਭੱਟੀ ਅਕਬਰ ਦਾ ਸਮਕਾਲੀ ਸੀ। ਦੁੱਲਾ ਭੱਟੀ ਦਾ ਅਸਲੀ ਨਾਮ ਰਾਏ ਅਬਦੁੱਲਾ ਖਾਨ ਭੱਟੀ ਸੀ। ਲੋਕ ਨਾਇਕ ਦੁੱਲਾ ਭੱਟੀ ਲੋਹੜੀ ਦੇ ਗੀਤਾਂ ਨਾਲ ਸੰਬੰਧ ਰੱਖਦਾ ਹੈ। ਦੁੱਲਾ ਭੱਟੀ ਨੇ ਅਕਬਰ ਤੋਂ ਪੰਜਾਬ ਦੀ ਆਜ਼ਾਦੀ ਲਈ ਵਿਰੋਧ ਕੀਤਾ ਸੀ। ਇਹਨਾਂ ਦੇ ਵਿੱਚੋਂ ਤਿੰਨ ਠੀਕ ਨੇ, ਇੱਕ ਗਲਤ ਆ। ਦੁੱਲਾ ਭੱਟੀ ਅਕਬਰ ਦਾ ਸਮਕਾਲੀ ਆ, ਬਿਲਕੁਲ ਠੀਕ ਆ। ਅਕਬਰ ਸਾਡੇ ਤੀਜੇ ਗੁਰੂ ਜੀ, ਸਾਡੇ ਚੌਥੇ ਗੁਰੂ ਜੀ ਤੇ ਪੰਜਵੇਂ ਗੁਰੂ ਜੀ ਦਾ ਸਮਕਾਲੀ ਆ। ਇੱਥੇ ਅਕਬਰ ਦੀ ਡੈਥ ਹੋ ਜਾਂਦੀ ਆ। ਓਕੇ, ਤਾਂ ਫਿਰ ਜੇ ਦੁੱਲਾ ਭੱਟੀ ਅਕਬਰ ਦਾ ਸਮਕਾਲੀ ਆ ਤੇ ਦੁੱਲਾ ਭੱਟੀ ਸਾਡੇ ਗੁਰੂ ਸਾਹਿਬਾਨਾਂ ਦਾ ਵੀ ਸਮਕਾਲੀ ਆ, ਇਹ ਗੱਲ ਰੱਖਣੀ ਆ। ਹੁਣ ਤੱਕ ਦਾ ਪੇਪਰ ਚ ਆਇਆ ਗਿਆ ਨਾ ਕਿ ਦੁੱਲਾ ਭੱਟੀ ਅਕਬਰ ਦਾ ਸਮਕਾਲੀ ਆ, ਅਕਬਰ ਦਾ ਸਮਕਾਲੀ। ਜੇ ਕਿਤੇ ਆ ਗਿਆ ਕਿ ਦੁੱਲਾ ਭੱਟੀ ਸਾਡੇ ਚੌਥੇ ਗੁਰੂ ਜੀ ਦਾ ਸਮਕਾਲੀ ਆ ਤਾਂ ਤੁਸੀਂ ਕਨਫਿਊਜ਼ ਹੋ ਜਾਓਗੇ। ਜੇ ਪੁੱਤੋ ਅਕਬਰ ਦਾ ਸਮਕਾਲੀ ਤਾਂ ਸਾਡੇ ਗੁਰੂ ਸਾਹਿਬਾਨਾਂ ਦਾ ਵੀ ਸਮਕਾਲੀ ਆ। ਜੇ ਗੁਰੂ ਸਾਹਿਬਾਨਾਂ ਦਾ ਸਮਕਾਲੀ ਆ ਤੇ ਆਪਾਂ ਨਾਲ ਦੇਖਿਆ ਸੀ ਪੀਲੂ, ਵੇਖਿਆ ਸੀ ਨਾ ਕਿੱਸਾਕਾਰ ਜਿਹਨੇ ਮਿਰਜ਼ਾ ਸਾਹਿਬਾ ਲਿਖਿਆ ਸੀਗਾ, ਤੇ ਇਹ ਕਿਹਦੇ ਸਮਕਾਲੀ ਸੀ? ਸਾਡੇ ਪੰਜਵੇਂ ਗੁਰੂ ਜੀ ਦੇ ਸਮਕਾਲੀ ਸੀਗੇ। ਇਹ ਸੀਗਾ ਕਿੱਸਾ ਲਿਖਣ ਵਾਲਾ। ਤੇ ਫਿਰ ਆਪਾਂ ਦੇਖਿਆ ਸੀ ਸੂਫੀ, ਜਿਹੜੇ ਸੂਫੀ ਕਵੀ ਸੀਗੇ ਇਸਲਾਮ ਭਾਈਚਾਰੇ ਨਾਲ ਸੰਬੰਧ, ਤੇ ਸੂਫੀਆਂ ਦੇ ਵਿੱਚ ਅਸੀਂ ਦੇਖਿਆ ਸੀ ਇੱਧਰ ਪੀਲੂ ਦੇਖਿਆ ਸੀਗਾ ਤੇ ਸੂਫੀਆਂ ਦੇ ਵਿੱਚ ਉੱਧਰ ਸ਼ਾਹ ਹੁਸੈਨ ਦੇਖਿਆ ਸੀਗਾ। ਤੇ ਸ਼ਾਹ ਹੁਸੈਨ ਵੀ ਕਿਹਦਾ ਸਮਕਾਲੀ ਆ? ਸ਼ਾਹ ਹੁਸੈਨ ਵੀ ਸਾਡੇ ਪੰਜਵੇਂ ਗੁਰੂ ਜੀ ਦਾ ਸਮਕਾਲੀ, ਚੌਥੇ ਗੁਰੂ ਤੇ ਪੰਜਵੇਂ ਗੁਰੂ ਦਾ ਸਮਕਾਲੀ ਆ। ਤਾਂ ਹੁਣ ਇੱਥੋਂ ਦੁੱਲਾ ਭੱਟੀ ਸਾਡਾ ਪੰਜਾਬੀ ਲੋਕ ਨਾਇਕ, ਅਕਬਰ, ਪੀਲੂ, ਕਿੱਸਾਕਾਰ, ਇਹ ਸੂਫੀ ਕਾਵਿ ਤੇ ਸਾਡੇ ਗੁਰੂ ਸਾਹਿਬਾਨ, ਇਹ ਸਾਰੇ ਆਪਸ ਵਿੱਚ ਦੀ ਸਮਕਾਲੀ ਨੇ। ਓਕੇ, ਪੇਪਰ ਵਾਲੇ ਕਿੱਦਾਂ ਵੀ ਘੁਮਾ ਕੇ ਪਾ ਸਕਦਾ। ਬਾਕੀ ਜਦੋਂ ਆਪਾਂ ਡਿਟੇਲ 'ਚ ਕਰਾਂਗੇ ਤਾਂ ਕਿਹੜੇ ਕਿਸੇ ਕਾਰ ਤੋਂ ਬਾਅਦ ਕਿਹੜਾ ਕਿਸੇ ਆ ਰਿਹਾ, ਕਿਹੜੇ ਸੂਫੀ ਤੋਂ ਬਾਅਦ ਕਿਹੜਾ ਸੂਫੀ ਆ ਰਿਹਾ, ਕਿਹੜੇ ਲੋਕ ਨਾਇਕ ਤੋਂ ਬਾਅਦ ਕਿਹੜਾ ਲੋਕ ਨਾਇਕ ਆ ਰਿਹਾ, ਕਿਹੜੇ ਦਿੱਲੀ 'ਚ ਅਕਬਰ, ਜਹਾਂਗੀਰ, ਸ਼ਾਹ ਜਹਾਂਗੀਰ ਤੇ ਤੁਹਾਨੂੰ ਯਾਦ ਹੋ ਹੀ ਗਏ ਹੋਣਗੇ, ਤੇ ਸਾਡੇ ਗੁਰੂ ਸਾਹਿਬਾਨ ਵੀ। ਹੁਣ ਆਪਾਂ ਇਹਨਾਂ ਤਿੰਨਾਂ ਤੇ ਕੰਮ ਕਰਾਂਗੇ ਕਿਉਂਕਿ ਉੱਥੇ ਤੁਹਾਨੂੰ ਸਾਰੇ ਸਮਕਾਲੀ ਪਤਾ ਹੋਣੇ ਚਾਹੀਦੇ ਆ, ਕਿਉਂਕਿ ਟੋਟਲ ਲਗਭਗ ਪੰਜ ਛੇ ਤੋਂ ਸੱਤ ਚੱਲ ਰਹੇ ਸੀਗੇ। ਇੱਧਰ ਅੰਗਰੇਜ਼ ਵੀ, ਅੰਗਰੇਜ਼ਾਂ ਦੀ ਵੀ ਐਂਟਰੀ ਹੋ ਰਹੀ ਸੀ, ਠੀਕ ਆ। ਤਾਂ ਉਹ ਚੀਜ਼ ਦਾ ਵੀ ਖਿਆਲ ਰੱਖਣਾ, ਠੀਕ ਆ। ਨਾਲ ਦੀ ਨਾਲ ਸੋਚਿਆ ਕਰੋ, ਜਿਵੇਂ ਤੁਸੀਂ ਕੁਝ ਵੀ ਨਾਲ ਨਾਲ ਪੜ੍ਹ ਰਹੇ ਹੋ ਕਿ ਬਾਕੀ ਕਿਤੇ ਕੀ ਕੀ ਹੋ ਰਿਹਾ ਸੀਗਾ, ਕਿੱਸਾਕਾਰ ਚ ਕਿੱਸਾਕਾਰ ਕਿਹੜਾ ਚੱਲ ਰਿਹਾ ਸੀਗਾ, ਸੂਫੀ ਕਿਹੜਾ ਚੱਲ ਰਿਹਾ ਸੀ, ਲੋਕ ਨਾਇਕ ਕਿਹੜਾ ਚੱਲ ਰਿਹਾ ਸੀ, ਗੁਰੂ ਸਾਹਿਬਾਨ ਕਿਹੜਾ ਚੱਲ ਰਿਹਾ ਸੀ ਤੇ ਦਿੱਲੀ ਦੇ ਵਿੱਚ ਮਤਲਬ ਕੌਣ ਬੈਠਾ ਹੋਇਆ ਸੀਗਾ। ਤਾਂ ਦੁੱਲੇ ਭੱਟੀ ਦਾ ਅਸਲੀ ਨਾਮ ਰਾਏ ਅਬਦੁੱਲਾ ਖਾਂ ਭੱਟੀ ਸੀ, ਇਹ ਵੀ ਠੀਕ ਆ, ਸੰਦਲਵਾਰ ਤੋਂ ਸੀਗੇ ਇਹ। ਲੋਕ ਨਾਇਕ ਦੁੱਲਾ ਭੱਟੀ ਦਾ ਸੰਬੰਧ ਲੋਹੜੀ ਦੇ ਗੀਤਾਂ ਨਾਲ, ਇਹਦਾ ਬਈ ਬਹੁਤ ਵਾਰ ਪੁੱਛਿਆ ਹੋਇਆ, ਲੋਹੜੀ ਦੇ ਗੀਤਾਂ ਨਾਲ। ਤੁਸੀਂ ਮੈਨੂੰ ਦੱਸੋ, ਲੋਹੜੀ ਸੰਗਰਾਂਦੀ ਹੁੰਦੀ ਆ ਜਾਂ ਤਿਥੀ ਨਾਲ ਹੁੰਦੀ, ਚੰਦਰਮਾ ਦੀ ਦਿਸ਼ਾ ਨਾਲ ਹੁੰਦੀ ਆ ਜਾਂ ਸੰਗਰਾਂਦੀ ਹੁੰਦੀ ਆ? ਦੁੱਲਾ ਭੱਟੀ ਨੇ ਅਕਬਰ ਤੋਂ ਪੰਜਾਬ ਦੀ ਆਜ਼ਾਦੀ ਲਈ ਵਿਰੋਧ ਕੀਤਾ ਸੀ? ਨਹੀਂ ਜੀ, ਪੰਜਾਬ ਦੀ ਆਜ਼ਾਦੀ ਲਈ ਵਿਰੋਧ ਨਹੀਂ ਕੀਤਾ ਸੀ। ਦੁੱਲਾ ਭੱਟੀ ਦੇ ਦਾਦਾ ਜੀ ਨੇ, ਦਾਦਾ ਨੇ ਮਤਲਬ ਉਹ ਲੈਤਾ ਸੀਗਾ, ਮਤਲਬ ਟੈਕਸ ਇਹਨਾਂ ਤੋਂ ਕੁਛ ਕੁ ਪੈਸੇ ਲੈਤੇ ਸੀਗੇ ਅਕਬਰ ਤੋਂ, ਤਾਂ ਉਹਦੇ ਉੱਪਰ ਕੁਛ ਲੈਤਾ ਸੀਗਾ, ਮਤਲਬ ਕੁਛ ਵੀ ਤੁਸੀਂ ਅਮਾਉਂਟ ਮੰਨ ਲਓ, ਉਹਦੇ ਉੱਪਰ ਟੈਕਸ ਪਾ ਪਾ ਕੇ ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਦਾਦਾ ਜੀ ਨੂੰ ਉਹਨਾਂ ਦੇ ਦਾਦਾ ਜੀ ਨੂੰ ਅਕਬਰ ਨੇ ਮਾਰ ਕੇ ਚੌਂਕ ਦੇ ਵਿੱਚ ਟੰਗਤਾ ਸੀਗਾ ਕਿ ਜੇ ਕੋਈ ਕੱਲ ਨੂੰ ਮੇਰਾ ਕੀ ਮਤਲਬ ਇਦਾਂ ਟੈਕਸ ਵਗੈਰਾ ਵਾਪਸ ਨਹੀਂ ਕਰੂਗਾ ਤੇ ਉਹਨਾਂ ਨਾਲ ਵੀ ਇਹੀ ਹਾਲ ਹੋਊਗਾ। ਜਦੋਂ ਦੁੱਲਾ ਭੱਟੀ ਦਾ ਜਨਮ ਹੁੰਦਾ ਰਾ ਤਾਂ ਉਧਰ ਅਕਬਰ ਦੇ ਪੁੱਤਰ ਦਾ ਜਨਮ ਹੁੰਦਾ ਤੇ ਅਕਬਰ ਦਾ ਪੁੱਤਰ ਮਤਲਬ ਉਹਨਾਂ ਦੀ ਜਿਹੜੀ ਵਾਈਫ ਹੁੰਦੀ ਉਹਨੂੰ ਦੁੱਧ ਪਿਆਉਣ ਮਤਲਬ ਨਹੀਂ ਉਹਦੇ ਮਤਲਬ ਲਾਇਕ ਨਹੀਂ ਹੁੰਦੀ, ਕੁਛ ਵੀ ਲਾ ਲਓ ਕਿ ਬਿਮਾਰ ਹੁੰਦੀ ਹੈ ਅਕਬਰ ਦੀ ਵਾਈਫ। ਤਾਂ ਦੁੱਲਾ ਭੱਟੀ ਦੀ ਮਦਰ ਨੂੰ ਅਕਬਰ ਦੇ ਮਹਿਲਾਂ 'ਚ ਜਾ ਕੇ ਉਹਦੇ ਪੁੱਤਰ ਨੂੰ ਦੁੱਧ ਪਿਆਉਣਾ ਪੈਂਦਾ ਕਿ ਮਤਲਬ ਪਹਿਲਾਂ ਤਾਂ ਦਾਦਾ ਜੀ ਨੂੰ ਮਾਰਿਆ, ਫਾਦਰ ਨੂੰ ਮਾਰਿਆ, ਬਾਅਦ 'ਚ ਉਹਨਾਂ ਦੀ ਮਦਰ ਨੂੰ ਵੀ ਅਕਬਰ ਦੇ ਮਹਿਲਾਂ ਦੇ ਵਿੱਚ ਰਹਿਣਾ ਪੈਂਦਾ। ਤਾਂ ਦੁੱਲਾ ਭੱਟੀ ਤੋਂ ਵੀ ਉਹ ਟੈਕਸ ਦੀ ਮੰਗ ਰੱਖਦਾ। ਤਾਂ ਦੁੱਲਾ ਭੱਟੀ ਉਹ ਜਿਹੜਾ ਟੈਕਸ ਤੇ ਟੈਕਸ ਤੇ ਮਤਲਬ ਆਮ ਕਿਸਾਨਾਂ ਤੇ ਜੋ ਵੀ ਅਤਿਆਚਾਰ ਕਰਦਾ ਸੀ, ਉਹਦਾ ਵਿਰੋਧ ਕੀਤਾ ਸੀ ਅਕਬਰ ਦੇ ਖਿਲਾਫ। ਉਹ ਵਾਲੀ ਚੀਜ਼ ਆ, ਇਹ ਆਨਸਰ ਆਉਣਾ ਸੀਗਾ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਓਕੇ, ਗੁਰੂ ਗ੍ਰੰਥ ਸਾਹਿਬ 'ਚ ਟੋਟਲ ਸਾਢੇ ਛੱਤੀ ਮਹਾਂਪੁਰਖਾਂ ਦੀ ਬਾਣੀ ਦਰਜ ਆ। ਪੰਦਰਾਂ ਦੀ, ਗਿਆਰਾਂ ਦੀ, ਛੇ ਦੀ ਜਾਂ ਚਾਰ ਦੀ? ਚਾਰ ਹੈਗੇ ਨੇ ਸਾਡੇ ਗੁਰੂ ਘਰ ਨਾਲ ਸੰਬੰਧ ਜਿਹੜੇ ਸਿੱਖ ਸੀਗੇ, ਭਾਈ ਮਰਦਾਨਾ ਜੀ, ਬਾਬਾ ਸੁੰਦਰ ਜੀ, ਸੱਤਾ ਜੀ ਤੇ ਬਲਵੰਤ ਜੀ। ਛੇ ਹੈਗੇ ਨੇ ਸਾਡੇ ਗੁਰੂ ਸਾਹਿਬਾਨ। ਪਹਿਲੇ ਗੁਰੂ ਜੀ ਦੀ ਬਾਣੀ ਹੈਗੀ ਆ, ਦੂਜੇ ਗੁਰੂ ਜੀ ਦੀ, ਤੀਜੇ, ਚੌਥੇ, ਪੰਜਵੇਂ ਤੇ ਸਾਡੇ ਨੌਵੇਂ ਗੁਰੂ ਜੀ ਦੀ ਬਾਣੀ ਦਰਜ ਹੈ। ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਨੌ ਗੁਰੂ ਸਾਹਿਬਾਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਗਿਆਰਾਂ ਸੌਰੀ ਛੇ ਗੁਰੂਆਂ ਦੀ ਬਾਣੀ ਦਰਜ ਆ। ਦਸ ਗੁਰੂਆਂ ਦੇ ਵਿੱਚੋਂ ਛੇ ਗੁਰੂਆਂ ਦੀ ਬਾਣੀ ਦਰਜ ਆ। ਓਕੇ, ਗਿਆਰਾਂ ਭੱਟਾਂ ਦੀ ਬਾਣੀ ਦਰਜ ਆ ਤੇ ਪੰਦਰਾਂ ਭਗਤਾਂ ਦੀ ਬਾਣੀ ਦਰਜ ਆ। ਭਗਤ ਪੁੱਛੇ ਸੀ ਤੇ ਟੋਟਲ ਕਿੰਨੇ ਮਹਾਂਪੁਰਖਾਂ ਦੀ ਬਾਣੀ ਆ? ਛੱਤੀ ਮਹਾਂਪੁਰਖਾਂ ਦੀ ਬਾਣੀ ਦਰਜ ਆ। ਆਦਿ ਗ੍ਰੰਥ ਨੂੰ ਤਿਆਰ ਕਰਵਾਏ ਸੀ ਸਾਡੇ ਪੰਜਵੇਂ ਗੁਰੂ ਜੀ ਨੇ। ਆਦਿ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਮਿਲਿਆ ਸੀ ਸਤਾਰਾਂ ਸੌ ਅੱਠ ਦੇ ਵਿੱਚ। ਕਿਹਨਾਂ ਨੇ ਦਿੱਤਾ ਸੀ? ਸਾਡੇ ਦਸਵੇਂ ਗੁਰੂ ਜੀ ਨੇ ਦਿੱਤਾ ਸੀ। ਦਸਵੇਂ ਗੁਰੂ ਜੀ ਦੀ ਬਾਣੀ ਕਿਹਦੇ ਵਿੱਚ ਆ? ਦਸਵੇਂ ਗ੍ਰੰਥ ਦੇ ਵਿੱਚ ਦਰਜ ਆ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਪੰਦਰਾਂ। ਕਿਹੜਾ ਜੁੱਟ ਗਲਤ ਹੈ? ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਜੁੱਟ ਗਲਤ ਆ? ਇੱਧਰ ਹੈਗੇ ਨੇ ਸਾਡੇ ਬਾਣੀਕਾਰ ਤੇ ਇੱਧਰ ਉਹਨਾਂ ਦੀ ਬਾਣੀ। ਓਕੇ, ਗੁਰੂ ਨਾਨਕ ਦੇਵ ਜੀ ਦੇ ਜਪਜੀ ਸਾਹਿਬ, ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਦੀ ਪੱਟੀ, ਗੁਰੂ ਰਾਮਦਾਸ ਜੀ ਦੀਆਂ ਘੋੜੀਆਂ ਤੇ ਗੁਰੂ ਅਰਜਨ ਦੇਵ ਜੀ ਦੀ ਆਰਤੀ। ਓਕੇ, ਤਾਂ ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਪਜੀ ਸਾਹਿਬ ਬਿਲਕੁਲ ਠੀਕ ਆ। ਗੁਰੂ ਅਮਰਦਾਸ ਜੀ ਦੀ ਪੱਟੀ ਕਿਹੜੇ ਰਾਗ 'ਚ? ਆਸਾ ਰਾਗ ਦੇ ਵਿੱਚ। ਤਾਂ ਪੱਟੀ ਹੋਰ ਕਿਹੜੇ ਗੁਰੂ ਜੀ ਨੇ ਲਿਖੀ? ਪੱਟੀ ਸਾਡੇ ਪਹਿਲੇ ਗੁਰੂ ਜੀ ਨੇ ਵੀ ਲਿਖੀ ਆ ਤੇ ਸਾਡੇ ਤੀਜੇ ਗੁਰੂ ਜੀ ਨੇ ਵੀ ਲਿਖੀ ਆ, ਤੇ ਦੋਵੇਂ ਗੁਰੂ ਸਾਹਿਬਾਨਾਂ ਨੇ ਜਿਹੜੇ ਪੱਟੀ ਕਾਵਿ ਰੂਪ ਵਰਤਿਆ ਤੇ ਦੋਵੇਂ ਆਸਾ ਰਾਗ ਦੇ ਵਿੱਚ ਆ।
ਗੁਰੂ ਰਾਮਦਾਸ ਜੀ ਦੀਆਂ ਕਾਵਿ ਰੂਪ ਘੋੜੀਆਂ ਵਰਤਿਆ ਕਿਹੜੇ ਰਾਗ 'ਚ? ਬੜਹੰਸ ਰਾਗ ਦੇ ਵਿੱਚ, ਬੜਹੰਸ ਰਾਗ ਦੇ ਵਿੱਚ। ਆਪਾਂ ਟ੍ਰਿਕ ਨਾਲ ਯਾਦ ਰੱਖਿਆ ਸੀਗਾ। ਗੁਰੂ ਨਾਨਕ ਦੇਵ ਜੀ ਦੀਆਂ ਅਲੋਣੀਆਂ ਵੀ ਕਿਹੜੇ ਰਾਗ 'ਚ ਨੇ? ਬੜਹੰਸ ਰਾਗ 'ਚ ਨੇ। ਗੁਰੂ ਅਰਜਨ ਦੇਵ ਜੀ ਦੀ ਆਰਤੀ ਨਹੀਂ ਜੀ, ਇਹ ਤੁਹਾਡਾ ਗਲਤ ਸੀ। ਆਰਤੀ ਸਾਡੇ ਪਹਿਲੇ ਗੁਰੂ ਜੀ ਦੀ, ਸਾਡੇ ਪਹਿਲੇ ਗੁਰੂ ਜੀ ਦੀ ਰਚਨਾ ਆਰਤੀ। ਓਕੇ, ਇਹ ਗੁਰੂ ਅਰਜਨ ਦੇਵ ਜੀ ਦੀ ਨਹੀਂ। ਗੁਰੂ ਅਰਜਨ ਦੇਵ ਜੀ ਦੀ ਰਚਨਾ ਹੈਗੀ ਸਾਡੇ ਕੋਲ ਤੀਹ ਰਾਗਾਂ ਦੇ ਵਿੱਚ, ਸੁਖਮਨੀ ਸਾਹਿਬ ਸਾਨੂੰ ਗੁਰੂ ਜੀ ਦੀ ਮਿਲਦੀ ਆ। ਤੇ ਬਾਵਨ ਅੱਖਰੀ ਸਾਨੂੰ ਦੋ ਬਾਵਨ ਅੱਖਰੀਆਂ ਮਿਲਦੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇੱਕ ਮਿਲਦੀ ਆ ਸਾਡੇ ਪੰਜਵੇਂ ਗੁਰੂ ਜੀ ਦੀ ਬਾਵਨ ਅੱਖਰੀ ਕਾਵਿ ਰੂਪ, ਦੇਵਨਾਗਰੀ ਲਿਪੀ ਨੂੰ ਲੈ ਕੇ ਜਿਹੜੀ ਰਚਨਾ ਕੀਤੀ ਜਾਊਗੀ, ਤੇ ਇੱਕ ਮਿਲਦੀ ਹੈ ਸਾਨੂੰ ਭਗਤ ਕਬੀਰ ਜੀ ਦੀ। ਕਮੈਂਟ ਦੇ ਵਿੱਚ ਦੱਸੋ ਭਗਤ ਕਬੀਰ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਬਾਵਨ ਅੱਖਰੀ ਸਾਨੂੰ ਭਗਤ ਕਬੀਰ ਜੀ ਦੀ ਵੀ ਮਿਲਦੀ ਆ ਤੇ ਸਾਡੇ ਪੰਜਵੇਂ ਗੁਰੂ ਜੀ ਦੀ ਵੀ ਮਿਲਦੀ ਆ। ਉਸ ਤਰੀਕੇ ਨਾਲ ਪੱਟੀ ਸਾਨੂੰ ਪਹਿਲੇ ਗੁਰੂ ਜੀ ਦੀ ਵੀ ਮਿਲਦੀ ਆ, ਤੀਜੇ ਗੁਰੂ ਜੀ ਦੀ ਵੀ ਮਿਲਦੀ ਆ। ਤੁਹਾਡਾ ਅੱਜ ਦਾ ਸਵਾਲ ਹੈਗਾ, ਭਗਤ ਕਬੀਰ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਟੋਟਲ ਕਿੰਨੇ ਰਾਗ ਵਰਤੇ ਨੇ ਭਗਤ ਕਬੀਰ ਜੀ ਨੇ? ਅਕਬਰ ਨੇ ਪੰਜਾਬ ਨੂੰ ਕਿਹੜੇ ਦੋ ਹਿੱਸਿਆਂ ਵਿੱਚ ਵੰਡਿਆ ਸੀ? ਤਾਂ ਅਕਬਰ ਦੇ ਟਾਈਮ ਤੇ ਪੰਜਾਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਕਿਹੜੇ ਦੋ ਹਿੱਸੇ ਨੇ? ਲਾਹੌਰ ਤੇ ਮੁਲਤਾਨ, ਲਾਹੌਰ ਤੇ ਪਿਸ਼ਾਵਰ, ਲਾਹੌਰ ਤੇ ਸਰਹੰਦ, ਲਾਹੌਰ ਤੇ ਅੰਮ੍ਰਿਤਸਰ। ਤਾਂ ਕਿਹੜੇ ਸੀਗੇ? ਤਾਂ ਉਹਨਾਂ ਨੇ ਵੰਡਿਆ ਸੀ ਲਾਹੌਰ ਤੇ ਮੁਲਤਾਨ। ਓਕੇ, ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਸੀਗਾ। ਉਹ ਚਾਰੇ ਆਪਾਂ ਵੇਖਦੇ ਹਾਂ। ਸੂਬਾ ਏ ਲਾਹੌਰ, ਓਕੇ, ਸੂਬਾ ਏ ਮੁਲਤਾਨ, ਸੂਬਾ ਏ ਕਸ਼ਮੀਰ, ਸੂਬਾ ਏ ਪਿਸ਼ਾਵਰ। ਓਕੇ, ਇਹਨਾਂ ਦੇ ਨਾਲ ਸਾਲ ਲਿਖੋ, ਕਿਹੜੇ ਕਿਹੜੇ ਸਾਲ ਇਹ ਜਿਹੜੇ ਸੀਗੇ ਇਹਨਾਂ ਨੂੰ ਜਿੱਤਿਆ। ਵੀਡੀਓ ਰੋਕ ਕੇ ਇੱਕ ਵਾਰੀ ਇਹਨਾਂ ਦੇ ਸਾਲ ਲਿਖੋ। ਲਾਹੌਰ ਨੂੰ ਜਿੱਤਿਆ ਸਤਾਰਾਂ ਸੌ ਨੜਿਨਵੇਂ ਦੇ ਵਿੱਚ, ਮੁਲਤਾਨ ਨੂੰ ਜਿੱਤਣ ਤੇ ਸਭ ਤੋਂ ਵੱਧ ਟਾਈਮ ਲਾਇਆ ਅਠਾਰਾਂ ਸੌ ਅਠਾਰਾਂ ਦੇ ਵਿੱਚ, ਇਧਰੋਂ ਫਿਰ ਹੋ ਗਏ, ਫਿਰ ਇਹਨਾਂ ਨੂੰ ਜਿੱਤਿਆ ਅਠਾਰਾਂ ਸੌ ਉੱਨੀ ਦੇ ਵਿੱਚ ਕਸ਼ਮੀਰ ਨੂੰ, ਤੇ ਇਹ ਅਠਾਰਾਂ ਸੌ ਚੌਂਤੀ ਦੇ ਵਿੱਚ। ਤੇ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਕਦੋਂ ਹੁੰਦੀ ਆ? ਓਕੇ, ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਗਈ ਤੇ ਇੱਥੇ ਅੰਗਰੇਜ਼ ਸਾਡੇ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਮਤਲਬ ਉਹ ਕਰ ਲੈਣਗੇ, ਗੁਲਾਮ ਕਰ ਲੈਣਗੇ। ਠੀਕ ਹੈ, ਉਨੱਤੀ ਮਾਰਚ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਆਪ ਨੂੰ ਮਹਾਰਾਜ ਦੀ ਉਪਾਧੀ ਕਿਹੜੇ ਸਾਲ ਦਿੱਤੀ? ਇਹ ਵੀ ਤੁਹਾਡਾ ਸਵਾਲ ਆ, ਸਵਾਲ ਨੰਬਰ ਦੋ। ਹੇਠ ਲਿਖਿਆਂ ਵਿੱਚੋਂ ਕਿਹੜਾ ਮੌਸਮੀ ਮੇਲਾ ਨਹੀਂ ਹੈ? ਓਕੇ, ਇਹ ਤੁਹਾਡਾ ਪੀ ਵਾਈ ਕਿਊ ਆ, ਮੌਸਮੀ ਮੇਲਾ। ਜੇ ਕਦੇ ਸਟੇਟਮੈਂਟ ਪਾ ਕੇ ਆ ਜਾਈਦਾ ਕਿ ਪੰਜਾਬ ਦੇ ਜਿਹੜੇ ਸਾਡੇ ਤਿਉਹਾਰ ਨੇ, ਮੇਲੇ ਨੇ, ਇਹਨਾਂ ਦਾ ਸੰਬੰਧ ਕਿਹਦੇ ਨਾਲ ਆ? ਇਹ ਸਾਡੇ ਸਿੱਖ ਧਰਮ ਨਾਲ ਜ਼ਿਆਦਾ ਸੰਬੰਧ ਨੇ, ਹਿੰਦੂ ਧਰਮ ਨਾਲ ਜ਼ਿਆਦਾ ਸੰਬੰਧ ਨੇ, ਜਾਂ ਇਹ ਸਾਡੀਆਂ ਫਸਲਾਂ ਨਾਲ ਸੰਬੰਧ ਨੇ, ਤੇ ਜਾਂ ਕੁਝ ਵੀ ਮਤਲਬ ਆ ਜੀ ਐਕਸ ਵਾਈ ਕੁਝ ਵੀ ਉਹ ਸਟੇਟਮੈਂਟ ਪਾ ਕੇ ਦੇ ਦੇਣਾ, ਤਾਂ ਇਹ ਸਾਡੇ ਮੌਸਮ ਨਾਲ ਜ਼ਿਆਦਾ ਸੰਬੰਧ ਨੇ। ਇੱਕ ਮੌਸਮ ਦਾ ਐਂਡ ਹੋ ਕੇ ਜਦੋਂ ਦੂਜੇ ਮੌਸਮ ਦੇ ਵਿੱਚ ਕਿ ਮਤਲਬ ਆਪਾਂ ਐਂਟਰ ਹੁੰਦੇ ਆ ਤਾਂ ਇੱਕ ਤਿਉਹਾਰ ਮੇਲਾ ਆ ਜਾਂਦਾ ਸਾਡੇ ਕੋਲੇ। ਠੀਕ ਆ, ਜਿਵੇਂ ਦੀਵਾਲੀ ਆ ਗਈ, ਲੋਹੜੀ ਆ ਗਈ, ਹੋਲੀ ਆ ਗਈ, ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਡੇ ਸਾਰੀਆਂ ਮੌਸਮ ਨਾਲ ਸੰਬੰਧ ਨੇ। ਹਾਂ, ਇਹਦੇ ਉੱਤੇ ਆਪਾਂ ਕਿਸੇ ਵੀ ਮਤਲਬ ਪੂਜਾ ਪਾਠ ਪੂਜਾ ਕਰਦੇ ਆ, ਉਹ ਗੱਲ ਵੱਖਰੀ ਆ, ਬਟ ਹੁੰਦਾ ਇਹ ਮੌਸਮ, ਇੱਕ ਮੌਸਮ ਦਾ ਜਦੋਂ ਐਂਡ ਹੁੰਦਾ ਦੂਜਾ ਮੌਸਮ ਸਟਾਰਟ ਹੁੰਦਾ, ਉਦੋਂ ਸਾਨੂੰ ਤਿਉਹਾਰ ਤੇ ਮੇਲੇ ਦੇਖਣੇ ਹੁੰਦੇ ਨੇ। ਹੋਲਾ ਮਹੱਲਾ, ਵਿਸਾਖੀ, ਸੰਗਰਾਂਦ ਜਾਂ ਤੀਆਂ। ਸਾਉਣ ਦੇ ਮਹੀਨੇ ਆ ਗਈਆਂ ਸਾਡੀਆਂ ਤੀਆਂ, ਤਾਂ ਇਹਦੇ ਵਿੱਚ ਸੰਗਰਾਂਦ, ਸੰਗਰਾਂਦ ਕਦੋਂ ਆਉਂਦੀ ਆ? ਜਦੋਂ ਇੱਕ ਦੇਸੀ ਮਹੀਨਾ ਖਤਮ ਹੋ ਕੇ ਦੂਜੇ ਮਹੀਨੇ ਦੀ ਸਟਾਰਟਿੰਗ ਹੁੰਦੀ ਆ। ਤੇ ਸੰਗਰਾਂਦ ਤੇ ਕਿਹੜੀ ਬਾਣੀ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੁੰਦਾ? ਬਾਰਾਂਮਾਂਹ ਮਾਝ ਦਾ। ਤੇ ਬਾਰਾਂਮਾਂਹ ਮਾਝ ਕਿਹਨਾਂ ਦੀ ਰਚਨਾ? ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਰਚਨਾ। ਓਕੇ, ਤਾਂ ਸੰਗਰਾਂਦ ਸਾਡਾ ਮਹੀਨੇ ਖਤਮ ਹੋਣ ਤੇ ਆਉਂਦਾ, ਬਾਕੀ ਸਾਰੇ ਮੌਸਮੀ ਨੇ। ਠੀਕ ਆ, ਮੰਨਿਆ ਇਹੀ ਮਤਲਬ ਸਾਡੇ ਸਿੱਖ ਧਰਮ ਨਾਲ ਆ ਗਏ, ਇਹਨੂੰ ਆਪਾਂ ਮਤਲਬ ਵਾਢੀ ਦਾ ਮੌਸਮ, ਵਾਢੀ ਦੇ ਉਹਦੇ ਨਾਲ ਸੰਬੰਧ ਕਹਿੰਦੇ, ਬਟ ਹੁੰਦੇ ਇਹ ਹਮੇਸ਼ਾ ਇੱਕ ਮੌਸਮ ਦੇ ਚੇਂਜ ਨਾਲ ਸੰਬੰਧ ਹੈ ਇਹਨਾਂ ਦਾ। ਇਹ ਸੱਭਿਆਚਾਰ ਚ ਕਰਾਂਗੇ ਆਪਾਂ ਮੌਸਮ ਮੇਲੇ ਜਿਹੜੇ ਹੈਗੇ ਨੇ ਤੁਹਾਡੇ। ਕਿਹੜਾ ਜੁੱਟ ਸਹੀ ਮੇਲ ਨਹੀਂ ਖਾਂਦਾ? ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਕਿਹੜਾ ਜੁੱਟ ਸਹੀ ਮੇਲ ਨਹੀਂ ਖਾਂਦਾ? ਗੁਰੂ ਅਰਜਨ ਦੇਵ ਜੀ ਬਾਰਾਂਮਾਂਹ ਤਖਾਰੀ, ਗੁਰੂ ਅਮਰਦਾਸ ਜੀ ਅਨੰਦ ਸਾਹਿਬ, ਗੁਰੂ ਨਾਨਕ ਦੇਵ ਜੀ ਕਾਫੀ ਤੇ ਗੁਰੂ ਰਾਮਦਾਸ ਜੀ ਲਾਵਾਂ। ਓਕੇ, ਇਹ ਤੁਹਾਡਾ ਸਹੀ ਆ। ਸਾਡੇ ਚੌਥੇ ਗੁਰੂ ਜੀ ਨੇ ਲਾਵਾਂ ਇਹ ਦੀ ਰਚਨਾ ਕੀਤੀ। ਟੋਟਲ ਸਾਡੇ ਕੋਲ ਕਿੰਨੀਆਂ ਲਾਵਾਂ ਨੇ? ਚਾਰ ਲਾਵਾਂ ਨੇ। ਕਿਹੜੇ ਰਾਗ 'ਚ ਨੇ? ਸੂਹੀ ਰਾਗ 'ਚ। ਇਹ ਤੇ ਆਪਾਂ ਟ੍ਰਿਕ ਲਾਈ ਸੀ ਨਾ ਕਿ ਵਿਆਹ ਦੇ ਟਾਈਮ ਜਿਹੜੀ ਲਾੜੀ ਆ ਉਹ ਸੂਹੇ ਰੰਗ ਦਾ ਸੂਟ ਪਾ ਕੇ ਬਹਿੰਦੀ ਆ, ਲਾਲ ਸੂਹਾ। ਤਾਂ ਸੂਹੀ ਰਾਗ 'ਚ ਸਾਡੇ ਕੋਲ ਲਾਵਾਂ ਨੇ ਚਾਰ, ਚੌਥੇ ਗੁਰੂ ਦੀਆਂ ਚਾਰ ਲਾਵਾਂ। ਗੁਰੂ ਨਾਨਕ ਦੇਵ ਜੀ ਨੇ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਹੈ। ਹਾਂਜੀ, ਪੰਜਾਬੀ ਸਾਹਿਤ ਦੇ ਵਿੱਚ ਕਾਫੀ ਕਾਵਿ ਰੂਪ ਦੀ ਵਰਤੋਂ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਕਰੀ ਆ। ਜੇ ਪੁੱਛ ਲੈਣ ਪਹਿਲਾ ਸੂਫੀ, ਕਿਉਂਕਿ ਇਹ ਇਸਲਾਮ ਭਾਈਚਾਰੇ ਨਾਲ ਸੰਬੰਧ ਹੈ ਨਾ ਕਾਫੀ ਕਾਵਿ ਰੂਪ, ਤਾਂ ਪਹਿਲਾ ਸੂਫੀ ਕਵੀ ਜਿਨ੍ਹਾਂ ਨੇ ਕਾਫੀ ਕਾਵਿ ਰੂਪ ਦੀ ਵਰਤੋਂ ਕਰੀ ਆ ਉਹ ਕਰੀ ਆ ਸ਼ਾਹ ਹੁਸੈਨ ਨੇ। ਸ਼ਾਹ ਹੁਸੈਨ ਕਿਹਦਾ ਸਮਕਾਲੀ ਸੀ? ਆਪਾਂ ਪਿੱਛੇ ਕਰਕੇ ਗਏ ਨਾ, ਤਾਂ ਉਹ ਸੀਗਾ ਸਾਡੇ ਪੰਜਵੇਂ ਗੁਰੂ ਜੀ ਦਾ ਸਮਕਾਲੀ। ਪੰਜਵੇਂ ਗੁਰੂ ਜੀ ਦਾ ਸਮਕਾਲੀ ਸ਼ਾਹ ਹੁਸੈਨ ਨੇ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਹੈ, ਬਟ ਬਹੁਤ ਲੇਟ ਜਾ ਕੇ ਕੀਤੀ ਆ। ਉਹ ਤੋਂ ਪਹਿਲਾਂ ਕਾਫੀ ਕਾਵਿ ਰੂਪ ਜਿਹੜਾ ਇਸਲਾਮ ਭਾਈਚਾਰੇ ਨਾਲ ਸੰਬੰਧ ਸੀ ਉਹਦੀ ਵਰਤੋਂ ਸਾਡੇ ਗੁਰੂ ਨਾਨਕ ਦੇਵ ਜੀ ਨੇ ਕੀਤੀ ਆ ਸਭ ਤੋਂ ਪਹਿਲਾਂ। ਓਕੇ, ਸਾਡੇ ਤੀਜੇ ਗੁਰੂ ਸਭ ਤੋਂ ਵੱਡੀ ਉਮਰ ਦੇ ਗੁਰੂ, ਸਮਾਜਿਕ ਸੁਧਾਰ ਗੁਰੂ, ਸਰੋਪੇ ਦੀ ਰਸਮ, ਕੜਾਹ ਪ੍ਰਸ਼ਾਦ ਸਾਰਾ ਸਾਡੇ ਗੁਰੂ ਜੀ ਦੇ ਟਾਈਮ ਤੇ ਆਉਂਦਾ। ਇਹਨਾਂ ਦੀ ਰਚਨਾ ਸਾਡੇ ਕੋਲੇ ਅਨੰਦ ਸਾਹਿਬ। ਹਾਂਜੀ, ਠੀਕ ਆ। ਗੁਰੂ ਅਰਜਨ ਦੇਵ ਜੀ ਦੀ ਰਚਨਾ ਬਾਰਾਂ ਮਾਹ ਤਖਾਰੀ, ਬਾਰਾਂ ਮਾਹ ਤੱਕ ਦਾ ਠੀਕ ਆ, ਬਟ ਤਖਾਰੀ ਰਚਨਾ ਇਹ ਸਾਡੇ ਪਹਿਲੇ ਗੁਰੂ ਜੀ ਦੀ ਆ, ਬਾਰਾਂ ਮਾਹ ਤਖਾਰੀ ਰਾਗ ਆ ਇੱਥੇ, ਤਖਾਰੀ ਰਾਗ। ਬਟ ਸਾਡੇ ਪੰਜਵੇਂ ਗੁਰੂ ਜੀ ਦੀ ਜਿਹੜਾ ਬਾਰਾਂ ਮਾਹ ਉਹ ਹੈਗਾ ਮਾਝ ਰਾਗ ਦੇ ਵਿੱਚ। ਆਪਾਂ ਪਿੱਛੇ ਕਰਿਆ ਨਾ ਇਸ ਸਵਾਲ ਦੇ ਵਿੱਚ, ਮਾਝ ਰਾਗ ਦੇ ਵਿੱਚ, ਇੱਥੋਂ ਤੱਕ ਠੀਕ ਹੋਣਾ ਸੀਗਾ। ਕਿਹੜਾ ਜੁੱਟ ਸਹੀ ਮੇਲ ਨਹੀਂ ਖਾਂਦਾ? ਇਹਦੇ ਵਿੱਚੋਂ ਇਹ ਵਾਲਾ ਸਹੀ ਮੇਲ ਨਹੀਂ ਖਾਂਦਾ, ਬਾਕੀ ਤਿੰਨੇ ਸਹੀ ਸੀਗੇ। ਅਗਲਾ ਸਵਾਲ, ਵੀਡੀਓ ਰੋਕ ਕੇ ਆਨਸਰ ਕਰੋ। ਕਿਹੜਾ ਕਥਨ ਗਲਤ ਹੈ ਇਹਨਾਂ ਦੇ ਵਿੱਚੋਂ? ਜੰਗਨਾਮਾ ਰਚਨਾ ਕਾਜੀ ਨੂਰ ਮੁਹੰਮਦ ਜੀ ਦੀ ਹੈ। ਓਕੇ, ਇਸ ਵਿੱਚ ਅਬਦਾਲੀ ਦੇ ਹਮਲਿਆਂ ਦਾ ਅੱਖੀਂ ਡਿੱਠਾ ਹਾਲ ਪੇਸ਼ ਕੀਤਾ ਹੈ।
ਜ਼ਫਰਨਾਮਾ, ਇਹ ਸੀਗਾ ਤੁਹਾਡਾ ਜੰਗਨਾਮਾ, ਇਹ ਸੀਗਾ ਜ਼ਫਰਨਾਮਾ। ਜ਼ਫਰਨਾਮਾ ਇਹ ਰਣਜੀਤ ਸਿੰਘ ਦੀਵਾਨ ਅਮਰਨਾਥ ਜੀ ਦੀ ਰਚਨਾ ਹੈ। ਦੀਵਾਨ ਅਮਰਨਾਥ ਰਣਜੀਤ ਸਿੰਘ ਦਾ ਵਿੱਤ ਮੰਤਰੀ ਸੀ। ਓਕੇ, ਵੀਡੀਓ ਰੋਕੋ ਤੇ ਆਨਸਰ ਕਰੋ। ਮੰਤਰੀ ਸਾਰੇ ਯਾਦ ਕਰਨ ਨੂੰ ਕਿਹਾ ਸੀ ਨਾ, ਮਹਾਰਾਜਾ ਰਣਜੀਤ ਸਿੰਘ ਦੇ ਜਿੰਨੇ ਵੀ ਮੰਤਰੀ ਹੈਗੇ ਨੇ, ਸੈਨਾਪਤੀ, ਆਪਾਂ ਪਿਛਲੀਆਂ ਵੀਡੀਓ 'ਚ ਕਰ ਲਈਆਂ ਸੀ, ਸਾਰੇ ਯਾਦ ਹੋਣੇ ਚਾਹੀਦੇ ਨੇ। ਓਕੇ, ਜੰਗਨਾਮਾ ਕਾਜੀ ਨੂਰ ਮੁਹੰਮਦ ਜੀ ਦੀ ਰਚਨਾ, ਇਹ ਆਪਾਂ ਪਹਿਲੇ ਸਵਾਲ 'ਚ ਦੇਖਿਆ, ਬਿਲਕੁਲ ਠੀਕ ਆ। ਇਹਦੇ ਵਿੱਚ ਅਬਦਾਲੀ ਦੇ ਜਿਹੜੇ ਵੀਹ ਸਾਲਾਂ ਦੇ ਵਿੱਚ ਅੱਠ ਹਮਲੇ ਕੀਤੇ ਸੀ, ਉਹਦਾ ਅੱਖੀ ਡਿੱਠਾ ਹਾਲ ਆ। ਚੌਥੇ ਹਮਲੇ ਦੇ ਵਿੱਚ ਸਾਡੇ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ, ਉਹ ਆਪਾਂ ਦੇਖਿਆ ਸੀਗਾ। ਇਹਦੇ ਵਿੱਚ ਅਬਦਾਲੀ ਦੇ ਅੱਖੀ ਡਿੱਠਾ ਹਾਲ ਆ ਹਮਲਿਆਂ ਦਾ, ਹਾਂਜੀ ਇਹ ਵੀ ਠੀਕ ਆ। ਜ਼ਫਰਨਾਮਾ ਇਹ ਰਣਜੀਤ, ਇਹ ਬਈ ਆਇਆ ਹੋਇਆ ਤੁਹਾਡਾ, ਇਹਨੂੰ ਆਦੇ ਨੋਟਸਾਂ ਦੇ ਵਿੱਚ ਐਡ ਕਰ ਲਿਓ। ਇਹ ਕਿਹਦੀ ਰਚਨਾ? ਦੀਵਾਨ ਅਮਰਨਾਥ ਜੀ ਦੀ ਰਚਨਾ। ਤੇ ਜਿਹੜੇ ਸੀਗੇ ਦੀਵਾਨ ਅਮਰਨਾਥ, ਇਹ ਰਣਜੀਤ ਸਿੰਘ ਦੇ ਵਿੱਤ ਮੰਤਰੀ ਸੀ। ਨਹੀਂ, ਇਹ ਵਿੱਤ ਮੰਤਰੀ ਦਾ ਪੁੱਤਰ ਸੀਗਾ। ਵਿੱਤ ਮੰਤਰੀ ਕੌਣ ਸੀ? ਦੀਨਾ ਦੀਨਾਨਾਥ ਸੀਗਾ, ਠੀਕ ਆ। ਦੀਨਾਨਾਥ ਦਾ ਪੁੱਤਰ ਸੀ ਦੀਵਾਨ ਅਮਰਨਾਥ। ਓਕੇ, ਇਹ ਵਾਲਾ ਤੁਹਾਡਾ ਗਲਤ ਸੀਗਾ। ਇੱਥੇ ਵਿੱਤ ਮੰਤਰੀ ਦਾ ਨਾਮ ਤੁਸੀਂ ਯਾਦ ਰੱਖਣਾ, ਰਣਜੀਤ ਸਿੰਘ ਦੇ ਵਿੱਤ ਮੰਤਰੀ ਦਾ ਨਾਮ। ਮਹਾਰਾਜਾ ਰਣਜੀਤ ਸਿੰਘ ਜੀ ਦੀ ਸਰਕਾਰੀ ਭਾਸ਼ਾ ਕਿਹੜੀ ਸੀ? ਇਹਨਾਂ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰੀ ਭਾਸ਼ਾ ਪੰਜਾਬੀ, ਫਾਰਸੀ, ਉਰਦੂ ਜਾਂ ਗੁਰਮੁਖੀ। ਗੁਰਮੁਖੀ ਕੋਈ ਲੈਂਗੁਏਜ ਨਹੀਂ, ਇਹ ਹੈਗੀ ਲਿਪੀ। ਭਾਸ਼ਾ ਨੂੰ ਲਿਖਣ ਲਈ ਜਿੰਨੇ ਵੀ ਅਸੀਂ ਚਿੰਨ੍ਹ ਵਰਤਦੇ ਹਾਂ, ਜਿੰਨੇ ਅਸੀਂ ਚਿੰਨ੍ਹ ਵਰਤਦੇ ਹਾਂ, ਇਹਨਾਂ ਦੇ ਸਾਰੇ ਸਮੂਹ ਨੂੰ ਅਸੀਂ ਲਿਪੀ ਆਖਦੇ ਹਾਂ। ਪੰਜਾਬੀ ਸਾਡੀ ਭਾਸ਼ਾ ਜਿਹਦਾ ਜਨਮ ਸੰਸਕ੍ਰਿਤ ਦੇ ਵਿੱਚੋਂ ਹੁੰਦਾ। ਪੰਜਾਬੀ ਨੂੰ ਲਿਖਣ ਲਈ ਜਿਹੜੀ ਲਿਪੀ ਵਰਤੀ ਜਾਂਦੀ ਹੈ ਉਹਨੂੰ ਅਸੀਂ ਗੁਰਮੁਖੀ ਲਿਪੀ ਕਹਿੰਦੇ ਆ। ਗੁਰਮੁਖੀ ਲਿਪੀ ਦਾ ਜਨਮ ਬ੍ਰਹਮੀ ਲਿਪੀ ਦੇ ਵਿੱਚੋਂ ਹੁੰਦਾ। ਓਕੇ, ਗੁਰਮੁਖੀ ਲਿਪੀ ਦਾ ਜਨਮ ਬ੍ਰਹਮੀ ਲਿਪੀ ਦੇ ਵਿੱਚੋਂ ਹੁੰਦਾ। ਓਕੇ, ਇਹਨੂੰ ਇਹਨੂੰ ਕੱਟੋ, ਸੌਰੀ, ਲਿਪੀ, ਠੀਕ ਆ। ਤਾਂ ਇਹਦਾ ਜਨਮ ਹੁੰਦਾ ਬ੍ਰਹਮੀ ਲਿਪੀ ਦੇ ਵਿੱਚੋਂ, ਗੁਰਮੁਖੀ ਲਿਪੀ ਦਾ ਜਨਮ ਬ੍ਰਹਮੀ ਲਿਪੀ ਦੇ ਵਿੱਚੋਂ। ਤੇ ਪੰਜਾਬੀ ਸਾਡੀ ਭਾਸ਼ਾ। ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰੀ ਭਾਸ਼ਾ ਫਾਰਸੀ ਸੀਗੀ। ਬੰਦਾ ਸਿੰਘ ਬਹਾਦਰ ਜੀ ਦੀ ਵੀ ਜਿਹੜੀ ਅੱਗੇ ਲੈਂਗੁਏਜ ਸਰਕਾਰੀ ਬਣੂਗੀ, ਉਹ ਵੀ ਸਾਡੀ ਫਾਰਸੀ ਭਾਸ਼ਾ ਬਣੂਗੀ। ਕਿਹੜਾ ਕਥਨ ਗਲਤ ਹੈ? ਇਹਨਾਂ ਨੂੰ ਵੀਡੀਓ ਰੋਕ ਕੇ ਆਨਸਰ ਕਰੋ। ਇਹਨਾਂ ਦੇ ਵਿੱਚੋਂ ਕਿਹੜਾ ਕਥਨ ਗਲਤ ਹੈ? ਦਸਮ ਗ੍ਰੰਥ ਸਤਾਰਾਂ ਸੌ ਇੱਕੀ ਵਿੱਚ ਭਾਈ ਮਨੀ ਸਿੰਘ ਜੀ ਦੁਆਰਾ ਤਿਆਰ ਕੀਤਾ ਗਿਆ। ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਸਤਾਰਾਂ ਸੌ ਚੌਂਤੀ ਈਸਵੀ ਦੇ ਵਿੱਚ ਜ਼ਕਰੀਆ ਖਾਨ ਦੇ ਸਮੇਂ ਹੁੰਦੀ ਹੈ। ਓਕੇ, ਸਿੱਖਾਂ ਦੀ ਭਗਤ ਮਾਲਾ ਭਾਈ ਮਨੀ ਸਿੰਘ ਜੀ ਦੀ ਰਚਨਾ ਹੈ। ਇਹ ਜਿਹੜੀ ਰਚਨਾ, ਇਹ ਸਾਡੇ ਭਾਈ ਮਨੀ ਸਿੰਘ ਜੀ ਦੀ ਰਚਨਾ। ਭਾਈ ਮਨੀ ਸਿੰਘ ਦੀ ਸ਼ਹੀਦੀ ਲਾਹੌਰ ਵਿੱਚ ਹੁੰਦੀ ਹੈ। ਓਕੇ, ਇਹਨਾਂ ਦੇ ਵਿੱਚੋਂ ਕਿਹੜਾ ਗਲਤ ਹੈ? ਤਾਂ ਭਾਈ ਮਨੀ ਸਿੰਘ ਦੀ ਦੀ ਇਹਦੇ ਵਿੱਚ ਇਹ ਗਲਤ ਆ। ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਜ਼ਕਰੀਆ ਖਾਨ ਦੇ ਸਮੇਂ ਹੁੰਦੀ ਆ, ਬਟ ਇੱਥੇ ਅਠੱਤੀ ਆਉਣਾ ਸੀਗਾ, ਠੀਕ ਆ। ਹੁੰਦੀ ਕਿੱਥੇ ਆ? ਲਾਹੌਰ ਦੇ ਵਿੱਚ ਹੁੰਦੀ ਆ। ਓਕੇ, ਦੀਵਾਲੀ ਦੇ ਮੌਕੇ ਅੰਮ੍ਰਿਤਸਰ ਦੇ ਵਿੱਚ ਸੰਗਤਾਂ ਨੇ ਇਕੱਠਾ ਹੋਣਾ ਸੀਗਾ, ਤਾਂ ਉਹਦੇ ਵਿੱਚ ਸੀਗਾ ਕਿ ਮਤਲਬ ਜ਼ਕਰੀਆ ਖਾਨ ਨੂੰ ਤੋਂ ਪਰਮਿਸ਼ਨ ਲੈਣੀ ਸੀਗੀ, ਤਾਂ ਜ਼ਕਰੀਆ ਖਾਨ ਨੇ ਪਰਮਿਸ਼ਨ ਦਿੱਤੀ, ਉਹਦੇ ਬਦਲੇ ਪੰਜ ਹਜ਼ਾਰ ਰੁਪਏ ਦੀ ਮੰਗ ਰੱਖੀ ਸੀ।
ਤਾਂ ਭਾਈ ਮਨੀ ਸਿੰਘ ਜੀ ਨੇ ਸਤਾਰਾਂ ਸੌ ਇੱਕੀ ਦੇ ਵਿੱਚ ਹੀ ਗ੍ਰੰਥੀ ਸੀਗੇ ਹਰਿਮੰਦਰ ਸਾਹਿਬ ਦੇ, ਤਾਂ ਉਹਨਾਂ ਨੇ ਇਹ ਕਹਿਤਾ ਸੀ ਇੱਕ ਵਾਰੀ ਸੰਗਤ ਆਵੇ ਤੇ ਦੀਵਾਲੀ ਦਾ ਤਿਉਹਾਰ ਸਾਡਾ ਹੋ ਜਾਊ, ਉਦੋਂ ਬਾਅਦ ਅਸੀਂ ਪੇਮੈਂਟ ਕਰ ਦਾਂਗੇ। ਬਟ ਜ਼ਕਰੀਆ ਖਾਨ ਨੇ ਉੱਥੇ ਜਿਹੜੀ ਸੰਗਤ ਆਉਂਦੀ ਸੀਗੀ ਤਾਂ ਉੱਥੇ ਗੋਲੀ ਚਲਾਈ, ਠੀਕ ਆ, ਤੇ ਸੰਗਤ ਜਿਹੜੀ ਸ਼ਹੀਦ ਹੁੰਦੀ ਆ, ਤਾਂ ਉਦੋਂ ਬਾਅਦ ਉਹ ਭਾਈ ਮਨੀ ਸਿੰਘ ਜੀ ਤੋਂ ਪੈਸਿਆਂ ਦੀ ਮੰਗ ਰੱਖਦਾ ਸੀਗਾ। ਤਾਂ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਆਵਦੀ ਜ਼ਮਾਨਤ ਨਹੀਂ ਰਿਹਾ ਤਾਂ ਅਸੀਂ ਹੁਣ ਕਿਹੜੀ ਗੱਲ ਦੀ ਤੈਨੂੰ ਕੀ ਮਤਲਬ ਪੈਸੇ ਦਈਏ, ਤਾਂ ਉੱਥੇ ਫਿਰ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਹੁੰਦੀ ਆ। ਓਕੇ, ਕਿਹੜਾ ਕਥਨ ਗਲਤ ਹੈ ਇਹਨਾਂ ਦੇ ਵਿੱਚੋਂ? ਨਵਾਬ ਕਪੂਰ ਸਿੰਘ ਨੇ ਸਤਾਰਾਂ ਸੌ ਚੌਂਤੀ ਈਸਵੀ ਵਿੱਚ ਸਿੱਖਾਂ ਨੂੰ ਦੋ ਜੱਥਿਆਂ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ। ਭਾਈ ਮਨੀ ਸਿੰਘ ਜੀ ਨੇ ਬੁੱਢਾ ਦਲ ਤੇ ਤਰਨਾ ਦਲ ਵਿੱਚ ਸਮਝੌਤਾ ਕਰਵਾਇਆ। ਭਾਈ ਮਨੀ ਸਿੰਘ ਨੇ ਸਤਾਰਾਂ ਸੌ ਇੱਕੀ ਈਸਵੀ ਵਿੱਚ ਅੰਮ੍ਰਿਤਸਰ ਦੇ ਮੁੱਖ ਗ੍ਰੰਥੀ ਸਨ। ਗਿਆਨ ਰਤਨਾਵਲੀ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਨੂੰ ਆਧਾਰ ਬਣਾ ਕੇ ਲਿਖੀ ਗਈ ਆ। ਓਕੇ, ਜਿਹੜੀ ਗਿਆਨ ਰਤਨਾਵਲੀ ਆ, ਪਹਿਲਾਂ ਤਾਂ ਇੰਨਾ ਸਿੰਪਲ ਯਾਦ ਰੱਖੋ ਕਿ ਇਹਦੀ ਰਚਨਾ ਭਾਈ ਮਨੀ ਸਿੰਘ ਜੀ ਦੀ ਆ। ਭਾਈ ਮਨੀ ਸਿੰਘ ਜਿਹਦੀ ਸ਼ਹੀਦੀ ਲਾਹੌਰ 'ਚ ਜ਼ਕਰੀਆ ਖਾਨ ਦੇ ਟਾਈਮ ਤੇ, ਤੇ ਕਦੋਂ ਇਹ ਅੰਮ੍ਰਿਤਸਰ ਦੇ ਮੁੱਖ ਗ੍ਰੰਥੀ ਬਣੀ ਸੀ? ਸਤਾਰਾਂ ਸੌ ਇੱਕੀ ਦੇ ਵਿੱਚ। ਸ਼ਹੀਦੀ ਆਪਾਂ ਦੇਖੀ ਤੀਹ ਅਠੱਤੀ ਦੇ ਵਿੱਚ। ਓਕੇ, ਤਾਂ ਭਾਈ ਗੁਰਦਾਸ ਜੀ ਦੇ ਆ, ਭਾਈ ਗੁਰਦਾਸ ਜੀ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ, ਇਹਨਾਂ ਦੇ ਟੋਟਲ ਸਾਨੂੰ ਕਿੰਨੀਆਂ ਵਾਰਾਂ ਮਿਲਦੀਆਂ ਨੇ? ਇਹਨਾਂ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ। ਓਕੇ, ਤਾਂ ਇਹਨਾਂ ਦੀ ਜਿਹੜੀ ਪਹਿਲੀ ਵਾਰ ਤੇ ਗਿਆਰ੍ਹਵੇਂ ਨੰਬਰ ਦੀ ਵਾਰ ਆ, ਉਹ ਉਹਦੇ ਵਿੱਚ ਸਾਨੂੰ ਸਾਰੀ ਹਿਸਟਰੀ ਪਤਾ ਲੱਗਦੀ ਆ। ਓਕੇ, ਤਾਂ ਗਿਆਨ ਰਤਨਾਵਲੀ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਨੂੰ ਆਧਾਰ ਬਣਾ ਕੇ ਕੀਤੀ ਗਈ ਰਚਨਾ, ਬਟ ਗਿਆਨ ਰਤਨਾਵਲੀ ਹੈ ਕਿਹਦੀ ਰਚਨਾ? ਇਹ ਹੈ ਭਾਈ ਮਨੀ ਸਿੰਘ ਜੀ ਦੀ ਰਚਨਾ। ਓਕੇ, ਇਹ ਤੁਹਾਡਾ ਸੀਗਾ ਠੀਕ ਆ। ਭਾਈ ਮਨੀ ਸਿੰਘ ਨੂੰ ਅੰਮ੍ਰਿਤਸਰ ਦਾ ਗ੍ਰੰਥੀ ਸਤਾਰਾਂ ਸੌ ਇੱਕੀ ਦੇ ਵਿੱਚ, ਇਹ ਵੀ ਠੀਕ ਆ। ਨਵਾਬ ਕਪੂਰ ਸਿੰਘ ਨੇ ਸਤਾਰਾਂ ਸੌ ਚੌਂਤੀ ਈਸਵੀ ਵਿੱਚ ਸਿੱਖਾਂ ਨੂੰ ਦੋ ਜੱਥਿਆਂ ਵਿੱਚ ਬੁੱਢਾ ਦਲ ਤੇ ਤਰਨਾ ਦਲ ਦੇ ਵਿੱਚ ਵੰਡਿਆ ਸੀਗਾ। ਚਾਲੀ ਤੋਂ ਪਲੱਸ ਜਿਹੜੇ ਉਮਰ ਸੰਗਤ ਦੀ ਚਾਲੀ ਤੋਂ ਪਲੱਸ ਸੀ, ਉਹ ਸੀਗੇ ਬੁੱਢਾ ਦਲ ਦੇ ਵਿੱਚ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਦੇਖਭਾਲ ਕਰਨੀ ਸੀਗੀ। ਚਾਲੀ ਤੋਂ ਛੋਟੀ ਉਮਰ ਵਾਲੇ ਸੀਗੇ ਤਰਨਾ ਦਲ ਦੇ ਵਿੱਚ। ਓਕੇ, ਕਪੂਰ ਸਿੰਘ ਨੂੰ ਨਵਾਬ ਦੀ ਉਪਾਧੀ ਕਿਹਨੇ ਦਿੱਤੀ ਸੀ? ਨਵਾਬ ਦੀ ਉਪਾਧੀ ਦਿੱਤੀ ਸੀਗੀ ਆ ਜਿਹੜਾ ਪਿੱਛੇ ਆਪਾਂ ਦੇਖਿਆ ਜ਼ਕਰੀਆ ਖਾਨ, ਇਹਨੇ ਦਿੱਤੀ ਸੀ। ਜ਼ਕਰੀਆ ਖਾਨ ਨੇ ਕਪੂਰ ਸਿੰਘ ਨੂੰ ਨਵਾਬ ਦੀ ਉਪਾਧੀ ਦਿੱਤੀ ਸੀ। ਭਾਈ ਮਨੀ ਸਿੰਘ ਜੀ ਨੇ ਬੁੱਢਾ ਦਲ ਤੇ ਤਰਨਾ ਦਲ ਦੇ ਵਿੱਚ ਸਮਝੌਤਾ ਨਹੀਂ ਕਰਵਾਇਆ ਸੀਗਾ। ਜਦੋਂ ਸਾਡੇ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ ਨਾ, ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ, ਉਦੋਂ ਬਾਅਦ ਜਿਹੜੇ ਸਾਡੀ ਮਤਲਬ ਸਿੱਖ ਭਾਈਚਾਰਾ ਸੀ, ਇਹ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਜਾਂਦੇ ਨੇ, ਬੰਦਈ ਖਾਲਸਾ ਤੇ ਤੱਤ ਖਾਲਸਾ। ਬੰਦਈ ਖਾਲਸਾ ਜਿਹੜੇ ਬੰਦਾ ਸਿੰਘ ਬਹਾਦਰ ਜੀ ਨੂੰ ਮੰਨਦੇ ਸੀ, ਲਾਲ ਰੰਗ ਦੇ ਕੱਪੜੇ ਪਾਉਂਦੇ ਸੀਗੇ, ਤੇ ਤੱਤ ਖਾਲਸਾ, ਠੀਕ ਆ। ਇਹਨਾਂ ਦੇ ਵਿੱਚ ਜਦੋਂ ਹੀ ਸਾਡਾ ਸਿੱਖ ਭਾਈਚਾਰਾ ਡਿਵਾਈਡ ਹੁੰਦਾ, ਇਹਨਾਂ ਦੇ ਵਿੱਚ ਸਮਝੌਤਾ ਕਰਵਾਉਂਦੇ ਨੇ ਸਤਾਰਾਂ ਸੌ ਇੱਕੀ ਦੇ ਵਿੱਚ ਭਾਈ ਮਨੀ ਸਿੰਘ। ਇਹ ਵਾਲਾ ਤੁਹਾਡਾ ਗਲਤ ਸੀਗਾ, ਬਾਕੀ ਸਾਰੇ ਤੁਹਾਡੇ ਠੀਕ ਆ। ਬੁੱਢਾ ਦਲ ਤਰਨਾ ਦਲ ਨਹੀਂ ਆਉਣਾ ਸੀ, ਬੰਦਈ ਖਾਲਸਾ ਤੇ ਤੱਤ ਖਾਲਸਾ ਆਉਣਾ ਸੀਗਾ।
ਸ਼੍ਰੀ ਗੁਰੂ ਸੂਬਾ ਕਿਸ ਦੀ ਰਚਨਾ ਹੈ? ਇਹਨਾਂ ਦੇ ਵਿੱਚੋਂ ਕਿਹਨਾਂ ਦੀ ਰਚਨਾ ਇਹ? ਇਹ ਸੀਗੀ ਤੁਹਾਡੇ ਸਾਡੇ ਦਸਵੇਂ ਗੁਰੂ ਜੀ ਦੇ ਦਵਾਰੀ ਕਵੀ ਸਨ ਟੋਟਲ, ਉਹਨਾਂ ਦੇ ਵਿੱਚ ਇੱਕ ਦਵਾਰੀ ਕਵੀ ਸੀ ਸੈਨਾਪਤ, ਉਹਨਾਂ ਦੀ ਰਚਨਾ। ਇਹ ਤੁਹਾਡਾ ਪੀ ਵਾਈ ਕਿਊ ਆ। ਆਉਣ ਵਾਲੀ ਕਲਾਸ 'ਚ ਆਪਾਂ ਇਹਨਾਂ ਨੂੰ ਡਿਟੇਲ 'ਚ ਦੇਖਾਂਗੇ। ਓਕੇ, ਕਿਉਂਕਿ ਅੱਜ ਤੁਹਾਡਾ ਸੀਗਾ ਪੰਜਾਬ ਜੀਕੇ ਦਾ ਟੈਸਟ, ਥੋੜੇ ਵਿੱਚ ਅਖਾਣ ਮੁਹਾਵਰੇ ਵੀ ਆਉਣਗੇ। ਇਹ ਦੇਖੋ ਤੁਹਾਡੀ ਜੀਕੇ ਕਿੰਨੀ ਕੁ ਤਿਆਰ ਹੈ। ਦੁੱਲਾ ਭੱਟੀ ਦਾ ਕਿੱਸਾ ਕਿਸ ਨੇ ਪਹਿਲੀ ਵਾਰ ਲਿਖਿਆ? ਹੁਣ ਤਾਂ ਦੁੱਲਾ ਭੱਟੀ ਆਪਾਂ ਪਿੱਛੇ ਦੇਖ ਲਿਆ, ਪੁਰਾਣਾ ਨਾਮ ਸੰਦਲਵਾਰ ਤੋਂ ਸੀ, ਅਕਬਰ ਦਾ ਸਮਕਾਲੀ, ਸਾਡੇ ਗੁਰੂ ਸਾਹਿਬਾਨਾਂ ਦਾ ਸਮਕਾਲੀ, ਕਿਹੜੇ ਕਿੱਸੇ ਕਾਵਿ ਦਾ, ਕਿਹੜੇ ਸੂਫੀ ਦਾ। ਬਟ ਦੁੱਲਾ ਭੱਟੀ ਦਾ ਕਿੱਸਾ ਕਿਸ ਨੇ ਪਹਿਲੀ ਵਾਰ ਲਿਖਿਆ? ਓਕੇ, ਕ੍ਰਿਸ਼ਨ ਸਿੰਘ, ਭਗਵਾਨ ਸਿੰਘ, ਕਾਦਰਯਾਰ ਜਾਂ ਪੀਲੂ? ਜੇ ਪੁੱਛ ਲੈਣ ਦੁੱਲਾ ਭੱਟੀ, ਜਿਹੜਾ ਦੁੱਲਾ ਭੱਟੀ ਨਾਮ ਜਾਂ ਦੁੱਲਾ ਭੱਟੀ ਦਾ ਜ਼ਿਕਰ ਕਿਹੜੇ ਕਿੱਸੇ ਦੇ ਵਿੱਚ ਪਹਿਲੀ ਵਾਰ ਆਉਂਦਾ, ਤਾਂ ਪੀਲੂ ਦਾ ਤਾਂ ਸਮਕਾਲੀ ਸੀਗਾ ਨਾ, ਇਹ ਤੋਂ ਪਹਿਲਾਂ ਨੂੰ ਮਤਲਬ ਇਹ ਮਤਲਬ ਡੈਥ ਹੋ ਜਾਂਦੀ ਆ। ਤਾਂ ਪੀਲੂ ਦਾ ਜਿਹੜਾ ਕਿੱਸਾ ਸੀਗਾ ਮਿਰਜ਼ਾ ਸਾਹਿਬਾ। ਓਕੇ, ਮਿਰਜ਼ਾ ਸਾਹਿਬਾ ਦੇ ਵਿੱਚ ਸਾਨੂੰ ਪਹਿਲੀ ਵਾਰ ਦੁੱਲਾ ਭੱਟੀ ਦਾ ਜ਼ਿਕਰ ਵੇਖਣ ਨੂੰ ਮਿਲਦਾ। ਓਕੇ, ਇਹ ਲਿਖਿਆ ਕਿਹਨੇ? ਪੂਰੇ ਦਾ ਪੂਰਾ ਦੁੱਲਾ ਭੱਟੀ ਨੂੰ ਲੈ ਕੇ ਇੱਕ ਪੂਰੀ ਰਚਨਾ ਕਰਨੀ, ਉਹਨੂੰ ਨਾਇਕ ਦੇ ਰੂਪ ਚ ਲੈਣਾ, ਤਾਂ ਇਹ ਸੀਗਾ ਕਿਸ਼ਨ ਸਿੰਘ ਦਾ। ਓਕੇ, ਇਹਨਾਂ ਦਾ ਸੀਗਾ। ਤੇ ਇਹਨਾਂ ਨੇ ਜੇ ਕਹਿ ਦਿੰਦਾ ਕਿ ਹੁਣ ਦੇਖੋ ਕਿ ਸਭ ਤੋਂ ਪਹਿਲਾਂ ਸਾਨੂੰ ਕਿੱਸਾ ਕਿਹਦਾ ਮਿਲਦਾ? ਦਮੋਦਰ ਦਾ ਮਿਲਦਾ, ਠੀਕ ਆ। ਉਦੋਂ ਬਾਅਦ ਸਭ ਤੋਂ ਵੱਧ ਫੇਮਸ ਹੀਰ ਕਿਹਦੀ ਹੁੰਦੀ ਹੈ? ਵਾਰਿਸ ਸ਼ਾਹ ਦੀ ਹੁੰਦੀ ਆ। ਫਿਰ ਇਹੀ ਸਾਰੇ ਮਿਰਜ਼ਾ ਸਾਹਿਬਾ, ਸੋਹਣੀ ਮਹੀਵਾਲ, ਜੋ ਵੀ ਸੋਹਣੀ ਮਹੀਵਾਲ, ਇਹ ਜਿੰਨੇ ਵੀ ਸੀਗੇ ਹਨਾ, ਕਿ ਇਹ ਸਾਰੇ ਪਿਆਰ ਮੁਹੱਬਤ ਜੀ ਵਾਲੇ, ਤਾਂ ਇਹਨਾਂ ਦੇ ਵਿੱਚੋਂ ਕੱਢ ਕੇ ਇਹਨੂੰ ਇੱਕ ਪੰਜਾਬੀ ਲੋਕ ਨਾਇਕ, ਇਹ ਇਸ਼ਕ ਵਗੈਰਾ ਚੋਂ ਕੱਢ ਕੇ ਇੱਕ ਬਹਾਦਰੀ ਦੇ ਕਿੱਸੇ ਲਿਖਣ ਦੀ ਪਹਿਲ ਕਿਹਨੇ ਕਰੀ ਆ? ਉਹ ਪਹਿਲ ਵੀ ਇਹਨਾਂ ਨੇ ਕਰੀ ਆ। ਤਾਂ ਇਹ ਕਹਿਣਗੇ ਕਿੱਸੇ ਨੂੰ ਇਹ ਇਸ਼ਕ ਦੇ ਵਿੱਚੋਂ ਕੱਢ ਕੇ ਬਹਾਦਰੀ ਦੇ ਕਿੱਸੇ ਸਭ ਤੋਂ ਪਹਿਲਾਂ ਕਿਹਨਾਂ ਨੇ ਲਿਖੇ ਨੇ? ਤਾਂ ਕਿਸ਼ਨ ਕਿਸ਼ਨ ਸਿੰਘ ਜੀ ਨੇ ਲਿਖੇ ਨੇ। ਨਵੇਂ ਲੋਕ ਕਿਸ ਦੀ ਰਚਨਾ ਹੈ? ਇਹ ਰਚਨਾ ਕਿਸ ਦੀ ਹੈ? ਅਜੀਤ ਕੌਰ ਦੀ ਆ, ਅੰਮ੍ਰਿਤਾ ਪ੍ਰੀਤਮ ਦੀ ਆ, ਸਰਜੀਤ ਪਾਤਰ ਦੀ ਆ, ਕੁਲਵੰਤ ਸਿੰਘ ਵਿਰਕ ਦੀ ਆ। ਓਕੇ, ਕੁਲਵੰਤ ਸਿੰਘ ਵਿਰਕ ਦੀ ਇਹ ਰਚਨਾ ਹੈਗੀ ਹੈ ਤੁਹਾਡੀ ਨਵੇਂ ਲੋਕ। ਓਕੇ, ਕੁਲਵੰਤ ਕੁਲਵੰਤ ਸਿੰਘ ਵਿਰਕ ਦੀ ਇੱਕ ਰਚਨਾ ਹੈਗੀ ਹੈ ਧਰਤੀ ਤੇ ਆਕਾਸ਼, ਧਰਤੀ ਤੇ ਆਕਾਸ਼। ਇੱਕ ਇਹਨਾਂ ਦੀ ਹੈਗੀ ਤੂੜੀ ਵਾਲੀ ਪੰਡ, ਇਹ ਆਪਾਂ ਪਿੱਛੇ ਵੀ ਕਰੀ ਸੀ, ਦੁੱਧ ਦਾ ਛੱਪੜ ਤੇ ਨਵੇਂ ਲੋਕ। ਨਵੇਂ ਲੋਕ ਦਾ ਆਪਾਂ ਹੀ ਕਰ ਲਈ। ਨਵੇਂ ਲੋਕ, ਧਰਤੀ ਤੇ ਆਕਾਸ਼, ਦੁੱਧ ਦਾ ਛੱਪੜ, ਸ਼ੇਰਨੀਆਂ, ਧਰਤੀ ਹੇਠਲਾ ਬਲਦ, ਧਰਤੀ ਹੇਠਲਾ ਬਲਦ। ਇਹਦੇ ਵਿੱਚ ਕੁੱਲ ਲੈ ਲਓ, ਕੁੱਲ ਆਪ ਕਹਿੰਦੇ ਸਾਡੇ ਕੁੱਲ ਦਾ ਦੀਪ ਆ, ਸਾਡੀ ਜਿਹੜੀ ਪੀੜ੍ਹੀ ਆ ਉਹ ਅੱਗੇ ਚੱਲੂਗੀ, ਤਾਂ ਸਾਡੀ ਕੁੱਲ ਸਾਡੀ ਅੱਗੇ ਚੱਲੂਗੀ ਤਾਂ ਨਵੇਂ ਨਵੇਂ ਲੋਕ ਵੀ ਆਉਣਗੇ, ਠੀਕ ਆ। ਉਹਦੇ ਵਾਸਤੇ ਕੁੱਲ ਨੂੰ ਅੱਗੇ ਚਲਾਉਣ ਵਾਸਤੇ ਸਾਨੂੰ ਤਾਂ ਮਤਲਬ ਧਰਤੀ ਆਕਾਸ਼ ਇੱਕ ਕਰਨਾ ਪੈ ਜਾਂਦਾ, ਠੀਕ ਆ। ਸਾਨੂੰ ਇੰਨਾ ਕੁ ਲਾਇਕ ਬਣਨਾ ਪੈਂਦਾ ਕਿ ਅਸੀਂ ਆਪਦੀ ਖਾਨਦਾਨੀ ਨੂੰ ਕਿ ਅੱਗੇ ਲੈ ਕੇ ਚੱਲੀਏ ਸਾਰਾ ਕੁਝ ਲਾਇਕ ਹਨਾ। ਤਾਂ ਉਹਦੇ ਵਾਸਤੇ ਸਾਨੂੰ ਦੁੱਧ ਦਾ ਛੱਪੜ ਕਿ ਮਤਲਬ ਇੰਨੀ ਕੁ ਕਮਾਈ ਕਰਨੀ ਚਾਹੀਦੀ ਸਾਨੂੰ ਕਿ ਦੁੱਧ ਦਾ ਛੱਪੜ ਭਰਦੀ ਅਸੀਂ, ਠੀਕ ਆ। ਕੁਛ ਵੀ ਲਾ ਲਓ, ਕੁੱਲ ਤੋਂ ਤੁਸੀਂ ਟ੍ਰਿਕ ਲਾ ਕੇ ਯਾਦ ਕਰ ਸਕਦੇ ਹੋ। ਤਾਂ ਧਰਤੀ ਹੇਠਲਾ ਬਲਦ ਵੀ ਬਣਨਾ ਪੈਂਦਾ, ਜਿਹਦੇ ਉੱਪਰ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਦੁੱਧ ਦਾ ਛੱਪੜ, ਧਰਤੀ ਹੇਠਲਾ ਬਲਦ, ਧਰਤੀ ਤੇ ਆਕਾਸ਼, ਤੂੜੀ ਵਾਲੀ ਪੰਡ, ਠੀਕ ਆ, ਇਹ ਵਾਲੇ ਤੁਸੀਂ ਕੁਲਵੰਤ ਸਿੰਘ ਵਿਰਕ ਦੀਆਂ ਯਾਦ ਰੱਖੋ। ਇਹ ਤੋਂ ਬਾਅਦ ਤੁਹਾਡੀਆਂ ਆਧੁਨਿਕ ਪੰਜਾਬੀ ਕਾਵਿ ਆਪਾਂ ਖਤਮ ਕਰਾਂਗੇ। ਚਾਰ ਕਲਾਸਾਂ ਹੋਣਗੀਆਂ ਆਧੁਨਿਕ ਪੰਜਾਬੀ ਕਾਵਿ ਤੇ, ਉਹ ਅਪਲੋਡ ਹੋ ਜਾਣਗੀਆਂ ਤੁਹਾਡੀਆਂ। ਗੁਰੂ ਹਰ ਰਾਏ ਜੀ ਦਾ ਜਨਮ ਕਦੋਂ ਹੋਇਆ? ਓਕੇ, ਸਾਡੇ ਕਿੰਨਵੇਂ ਗੁਰੂ ਸੀ? ਇਹ ਸੀਗੇ ਸਾਡੇ ਸੱਤਵੇਂ ਗੁਰੂ ਜੀ ਦਾ ਜਨਮ ਕਿਹੜੇ ਸਾਲ ਹੁੰਦਾ? ਸੋਲਾਂ ਸੌ ਤੀਹ ਦੇ ਵਿੱਚ, ਸੋਲਾਂ ਸੌ ਪੰਤਾਲੀ ਦੇ ਵਿੱਚ, ਸੋਲਾਂ ਸੌ ਇਕਾਹਠ ਦੇ ਵਿੱਚ ਜਾਂ ਸੋਲਾਂ ਸੌ ਚੌਂਹਠ ਦੇ ਵਿੱਚ? ਗੁਰੂ ਜੀ ਦਾ ਜਨਮ ਹੁੰਦਾ ਸੋਲਾਂ ਸੌ ਤੀਹ ਦੇ ਵਿੱਚ। ਗੁਰੂ ਜੀ ਨੂੰ ਗੱਦੀ ਮਿਲਦੀ ਆ, ਗੁਰਗੱਦੀ ਮਿਲਦੀ ਆ ਸੋਲਾਂ ਸੌ ਪੰਤਾਲੀ ਦੇ ਵਿੱਚ। ਗੁਰੂ ਜੀ ਦਾ ਜੋਤੀ ਜੋਤ ਹੈਗਾ ਸੋਲਾਂ ਸੌ ਇਕਾਹਠ ਦੇ ਵਿੱਚ। ਤੇ ਸਾਡੇ ਅੱਠਵੇਂ ਗੁਰੂ ਜੀ ਦਾ ਜੋਤੀ ਜੋਤ ਜਿਹੜਾ ਦਿੱਲੀ ਦੇ ਵਿੱਚ ਹੁੰਦਾ, ਅੱਠਵੇਂ ਗੁਰੂ ਸਾਡੇ ਬਾਲ ਗੁਰੂ ਹਰਕ੍ਰਿਸ਼ਨ ਜੀ, ਉਹਨਾਂ ਦਾ ਜੋਤੀ ਜੋਤ ਹੈਗਾ ਸੋਲਾਂ ਸੌ ਚੌਂਹਠ ਦੇ ਵਿੱਚ। ਤੇ ਇਹਦਾ ਆਨਸਰ ਆਉਣਾ ਸੀ ਤੁਹਾਡਾ ਸੋਲਾਂ ਸੌ ਤੀਹ ਦੇ ਵਿੱਚ। ਇੱਕ ਅੱਧਾ ਸਵਾਲ ਇੱਦਾਂ ਜ਼ਰੂਰ ਆਉਂਦਾ, ਤੁਹਾਨੂੰ ਸਾਰੇ ਗੁਰੂਆਂ ਦੇ ਸਾਲ ਯਾਦ ਹੋਣੇ ਚਾਹੀਦੇ ਨੇ, ਕਿਹੜੇ ਕਿਹੜੇ ਸਾਲ ਗੁਰਗੱਦੀ ਮਿਲੀ ਆ ਤੇ ਕਿਹੜੇ ਕਿਹੜੇ ਸਾਲ ਗੁਰੂ ਜੀ ਦਾ ਜੋਤੀ ਜੋਤ ਆ। ਇਹ ਆਪਾਂ ਲਾਸਟ ਕਲਾਸਾਂ ਦੇ ਵਿੱਚ ਇੱਕ ਚਾਰਟ ਬਣਾਇਆ ਸੀਗਾ, ਉਹ ਕਲਾਸ ਦੇਖ ਲਿਓ, ਉਹਦੇ 'ਚ ਆਪਾਂ ਸਾਰਾ ਕੁਝ ਕਰਿਆ ਸੀਗਾ। ਕਿਹੜਾ ਕਥਨ ਗਲਤ ਹੈ ਇਹਨਾਂ ਦੇ ਵਿੱਚੋਂ? ਅੰਮ੍ਰਿਤਸਰ ਦੀ ਲੜਾਈ ਸੋਲਾਂ ਸੌ ਚੌਂਤੀ ਈਸਵੀ ਵਿੱਚ ਹੋਈ ਆ। ਗੁਰੂ ਤੇਗ ਬਹਾਦਰ ਜੀ ਨੇ ਕਰਤਾਰਪੁਰ ਦੀ ਲੜਾਈ ਵਿੱਚ ਬਹਾਦਰੀ ਦਾ ਜੌਹਰ ਦਿਖਾਏ ਵਿਖਾਏ। ਗੁਰੂ ਹਰਗੋਬਿੰਦ ਜੀ ਨੇ ਕੀਰਤਪੁਰ ਸ਼ਹਿਰ ਦੀ ਸਥਾਪਨਾ ਕੀਤੀ। ਸਿੱਖਾਂ ਤੇ ਮੁਗਲਾਂ ਵਿੱਚ, ਸਿੱਖ ਭਾਈਚਾਰਾ ਤੇ ਮੁਗਲਾਂ ਵਿੱਚ ਪਹਿਲੀ ਲੜਾਈ ਸਤਾਰਾਂ ਸੌ ਇੱਕ ਵਿੱਚ ਹੋਈ ਆ। ਓਕੇ, ਸਿੱਖ ਮਤਲਬ ਇਹਨਾਂ ਵਿੱਚ ਇਹ ਕਿ ਉਦੋਂ ਪਹਿਲਾਂ ਤਾਂ ਪਹਾੜੀ ਰਾਜਿਆਂ ਨਾਲ ਲੜ ਰਹੇ ਸੀਗੇ ਨਾ, ਤਾਂ ਪਹਿਲੀ ਲੜਾਈ ਸਿੱਖਾਂ ਤੇ ਮੁਗਲਾਂ ਵਿੱਚ ਸਤਾਰਾਂ ਸੌ ਇੱਕ ਦੇ ਵਿੱਚ ਹੋਈ ਆ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ? ਆਨਸਰ ਕਰੋ। ਜੇ ਪੁੱਛ ਲੈਣ ਸਿੱਖਾਂ ਤੇ ਮੁਗਲਾਂ ਵਿਚਕਾਰ ਜਿਹੜੀਆਂ ਲੜਾਈਆਂ ਹੋਈਆਂ, ਪਹਿਲੀ ਲੜਾਈ ਹੋਈ ਆ ਉਹ ਕਿਹਦੇ ਟਾਈਮ ਤੇ ਹੋਈ ਆ? ਉਹ ਹੋਈ ਆ ਉਧਰ ਸ਼ਾਹਜਹਾਨ ਸੀ ਤੇ ਇੱਧਰ ਸੀਗੇ ਸਾਡੇ ਗੁਰੂ ਹਰਗੋਬਿੰਦ ਜੀ। ਓਕੇ, ਫਿਰ ਇਹ ਤਾਂ ਹੋ ਨਹੀਂ ਸਕਦਾ, ਤੁਹਾਡਾ ਆਨਸਰ ਆਉਣਾ ਸੀ ਇਹ। ਸਿੱਖਾਂ ਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਗੁਰੂ ਹਰਗੋਬਿੰਦ ਜੀ ਤੇ ਸ਼ਾਹਜਹਾਨ ਦੇ ਟਾਈਮ ਤੇ ਹੋਈਆਂ ਨੇ। ਗੁਰੂ ਹਰਗੋਬਿੰਦ ਜੀ ਨੇ ਕੀਰਤਪੁਰ ਸ਼ਹਿਰ ਦੀ ਸਥਾਪਨਾ ਕੀਤੀ। ਹਾਂਜੀ, ਇਹ ਵਾਲਾ ਤੁਹਾਡਾ ਬਿਲਕੁਲ ਸਹੀ ਆ। ਗੁਰੂ ਤੇਗ ਬਹਾਦਰ ਜੀ ਨੇ ਕਰਤਾਰਪੁਰ ਦੀ ਲੜਾਈ ਵਿੱਚ ਬਹਾਦਰੀ ਦਿਖਾਈ। ਹਾਂਜੀ, ਗੁਰੂ ਤੇਗ ਬਹਾਦਰ ਜੀ ਦੇ ਬਚਪਨ ਦਾ ਨਾਮ ਸੀਗਾ ਤਿਆਗਮੱਲ। ਤਾਂ ਤੇਗ, ਤੇਗ ਸ਼ਬਦ ਦਾ ਮਤਲਬ ਹੁੰਦਾ ਤਲਵਾਰ, ਬਹਾਦਰ ਜਿਹੜਾ ਤਲਵਾਰ ਦਾ ਤਣੀ ਹੋਵੇ। ਓਕੇ, ਤਾਂ ਕਰਤਾਰਪੁਰ ਦੀ ਜਿਹੜੀ ਲੜਾਈ ਹੋਈ ਸੀ ਉਹਦੇ ਵਿੱਚ ਇਹਨਾਂ ਨੇ ਤਲਵਾਰ ਇੰਨੀ ਕੁ ਮਤਲਬ ਬਹਾਦਰੀ ਨਾਲ ਚਲਾਈ, ਤਾਂ ਤਿਆਗ ਮੱਲ ਤੋਂ ਨਾਮ ਪੈ ਗਿਆ ਤੇਗ ਬਹਾਦਰ। ਜਦੋਂ ਅੱਠਵੇਂ ਗੁਰੂ ਜੀ ਸਾਡੇ ਨੌਵੇਂ ਗੁਰੂ ਜੀ ਨੂੰ ਗੱਦੀ ਦੇਣਗੇ ਤਾਂ ਉਦੋਂ ਕਹਿਣਗੇ ਬਾਬਾ ਬਕਾਲਾ। ਅੰਮ੍ਰਿਤਸਰ ਦੇ ਵਿੱਚ ਜਗ੍ਹਾ ਸੀ, ਉੱਥੇ ਗੁਰੂ ਜੀ ਨੇ ਕੀ ਮਤਲਬ ਭਗਤੀ ਕਰੀ ਸੀ। ਤੇ ਅੰਮ੍ਰਿਤਸਰ ਦੀ ਲੜਾਈ ਸੋਲਾਂ ਸੌ ਚੌਂਤੀ ਈਸਵੀ ਵਿੱਚ ਹੁੰਦੀ ਹੈ, ਇਹ ਤੁਹਾਡਾ ਬਿਲਕੁਲ ਠੀਕ ਆ। ਸਿੱਖਾਂ ਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਸੋਲਾਂ ਸੌ ਚੌਂਤੀ ਆਉਣਾ ਸੀ ਇੱਥੇ, ਸਤਾਰਾਂ ਸੌ ਇੱਕ ਨਹੀਂ, ਕਿਉਂਕਿ ਸੋਲਾਂ ਸੌ ਚੌਂਤੀ ਦੇ ਵਿੱਚ ਪਹਿਲੀ ਲੜਾਈ ਹੁੰਦੀ ਆ ਸਿੱਖਾਂ ਤੇ ਮੁਗਲਾਂ ਵਿੱਚ, ਜਿਹੜੀ ਹੁੰਦੀ ਅੰਮ੍ਰਿਤਸਰ ਦੀ ਲੜਾਈ। ਕਿਹਦੇ ਟਾਈਮ ਤੇ? ਗੁਰੂ ਹਰਗੋਬਿੰਦ, ਉਧਰ ਹੁੰਦਾ ਸ਼ਾਹਜਹਾਨ। ਇਹ ਤੁਹਾਡੇ ਆ ਗਏ ਅਖਾਣ, ਸੌਰੀ ਮੁਹਾਵਰੇ। ਚਰਖੇ ਨੂੰ ਘੁਣ ਲੱਗਣਾ, ਗਰੀਬੀ ਆਉਣਾ, ਸਰੀਰ ਰੋਗੀ ਹੋਣਾ, ਚਿੰਤਾ ਵਿੱਚ ਰਹਿਣਾ ਜਾਂ ਨੁਕਸਾਨ ਹੋਣਾ। ਤਾਂ ਚਰਖਾ ਸਾਡਾ ਸਰੀਰ, ਸਾਡੇ ਸਰੀਰ ਨੂੰ ਘੁਣ ਲੱਗ ਗਿਆ ਚਰਖਾ, ਤਾਂ ਇਹਦਾ ਸੀਗਾ ਸਰੀਰ ਰੋਗੀ ਹੋਣਾ।
ਕਾਟ ਕਾਟ ਦਾ ਪਾਣੀ ਪੀਣਾ, ਬਹੁਤ ਚਲਾਕ ਹੋਣਾ, ਬਹੁਤ ਮਿਹਨਤ ਕਰਨੀ, ਇੱਕ ਥਾਂ ਟਿਕ ਕੇ ਨਾ ਬਹਿਣਾ, ਤਜਰਬੇਕਾਰ ਹੋਣਾ। ਓਕੇ, ਤਾਂ ਇਹਦਾ ਹੋਣਾ ਸੀਗਾ ਤਜਰਬੇਕਾਰ ਹੋਣਾ, ਕਿ ਕਾਟ ਕਾਟ ਦਾ ਪਾਣੀ ਉਹਨੇ ਕਿ ਮਤਲਬ ਜਗ੍ਹਾ ਜਗ੍ਹਾ ਤੇ ਤਜਰਬਾ ਲੈਤਾ ਹੋਇਆ। ਕੋੜੇ ਕੰਨ ਬਰਾਬਰ ਹੋਣਾ। ਓਕੇ, ਇਹ ਤੁਹਾਡਾ ਹੈਗਾ ਹੋਮਵਰਕ, ਇਹਨੂੰ ਕਮੈਂਟ ਦੇ ਵਿੱਚ ਜ਼ਰੂਰ ਕਰਿਓ। ਇਹਨਾਂ ਚਾਰਾਂ ਦੇ ਵਿੱਚੋਂ ਇਹਦਾ ਆਨਸਰ ਕੀ ਆਊਗਾ, ਅਗਲੀ ਜਿਹੜੀ ਕਲਾਸ ਆਊਗੀ ਉਹਦੇ ਵਿੱਚ ਇਹਦਾ ਆਨਸਰ ਤੁਹਾਨੂੰ ਮਿਲ ਜੂਗਾ। ਇੱਕ ਵਾਰੀ ਆਪਣਾ ਦਿਮਾਗ ਜ਼ਰੂਰ ਲਾਇਓ ਤੇ ਕਮੈਂਟ ਕਰਿਓ, ਤੇ ਬਾਕੀ ਅਗਲੀ ਕਲਾਸ ਦੇ ਵਿੱਚ ਤੁਹਾਨੂੰ ਇਹਦਾ ਆਨਸਰ ਮਿਲੂਗਾ। ਤੇ ਅੱਜ ਤੁਹਾਨੂੰ ਟੋਟਲ ਮੈਂ ਦਿੱਤੇ ਨੇ ਤਿੰਨ ਸਵਾਲ, ਆਨਸਰ ਜ਼ਰੂਰ ਕਰਨਾ ਤਿੰਨਾਂ ਦਾ, ਠੀਕ ਹੈ? ਚਾਹੇ ਆਪਣੀ ਕਾਪੀ 'ਚ ਕਰੋ, ਚਾਹੇ ਕਮੈਂਟ 'ਚ ਕਰੋ, ਬਟ ਆਨਸਰ ਕਰਨਾ, ਰਿਵੀਜ਼ਨ ਕਰਨੀ ਆ। ਜੋ ਵੀ ਅੱਜ ਟਾਰਗੇਟ ਲੈਤਾ ਹੋਊਗਾ, ਉਹ ਟਾਰਗੇਟ ਆਪਣਾ ਕੰਪਲੀਟ ਕਰਨਾ, ਸਮੇਂ ਦੀ ਕਦਰ ਕਰਨੀ ਆ, ਪੜ੍ਹਦੇ ਰਹਿਣਾ। ਮਿਲਦੇ ਆ ਅਗਲੀ ਕਲਾਸ ਦੇ ਵਿੱਚ।